ਲੈ ਬਈ ਫਰੀਦਕੋਟ ਮੰਡੀ ਦੇ ਵਿੱਚ ਜਿਹੜੇ ਸੇ ਹੁਣ ਧੜਾ ਧੜਾਉਣ ਲੱਗ ਗਏ, ਜਿਹਨੇ ਪੰਜ ਪੰਜ ਕਿਲੋ ਛੇ ਛੇ ਕਿਲੋ ਇਕੱਠਾ ਘਰ ਵਾਸਤੇ ਲੈ ਜਾਣਾ ਹੁੰਦਾ ਨਾ, ਛੋਟਾ ਪਰਿਵਾਰ ਆ ਹੁੰਦਾ ਗਾ, ਚਾਰ ਚਾਰ ਸੌ ਰੁਪਏ ਦੀ ਪੇਟੀ ਜਿਹੜੀ ਫਰੀਦਕੋਟ ਮੰਡੀ ਦੇ ਵਿੱਚ ਮਿਲੀ ਜਾਂਦੀ ਚਾਰ।
ਮਹਿੰਗਾ ਜ਼ਰੂਰ ਸੌਦਾ ਹੈਗਾ, ਵਿਕਦਾ ਹੀ ਕੁਛ ਨਹੀਂ ਗਾ। ਉਹ ਤਾਂ ਬਣਦੇ ਹੀ ਨਹੀਂ, ਪੈਸੇ ਨਹੀਂ ਬਣਦੇ।
ਤੇ ਲੋਕ ਤਾਂ ਦੇ ਲੁੱਟੀ ਜਾਂਦੇ।
ਲੁੱਟੀ ਕਿਉਂ ਜਾਂਦੇ ਆ? ਸਾਡੇ ਪੈਸੇ ਨਹੀਂ ਪੂਰੇ।
ਕੀ ਚੱਕਰ ਬਣ ਗਿਆ, ਗੱਡੀਆਂ ਕਿਉਂ ਨਹੀਂ ਆਈਆਂ?
ਬਹੁਤ ਵਧੀਆ। ਅੱਜ ਸਲਾਈਡਿੰਗ ਜ਼ਿਆਦਾ ਹੋ ਗਈ ਪਿੱਛੇ ਜੀ।
ਉਹ ਉਹਦਾ ਕੀ ਮਤਲਬ ਹੁੰਦਾ ਬਾਈ?
ਸਲਾਈਡਿੰਗ ਐ ਨੇ ਪਹਾੜ ਪੂੜ ਡਿੱਗ ਪੈਂਦੇ ਹੈਗੇ ਆ ਜੀ।
ਠੀਕ
ਜਿਵੇਂ ਅੱਜ ਐਡਾ, ਕੱਲ ਨੂੰ ਰਹੇਗਾ ਤੇ ਐਡਾ ਬਣ ਜਾਣਾ ਦੂਜੇ ਦਿਨ ਇਹ।
ਹਾਂ, ਨਹੀਂ ਯਾਰ, ਜਿਹੜਾ ਆਪਣੇ ਘਰੇ ਲਾਉਂਦੇ ਉਹ ਤਾਂ ਵੱਧਦੇ ਨਹੀਂ ਆ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon. ਬਾਈ ਅੱਜ ਆਪਣਾ ਫਰੀਦਕੋਟ ਮੰਡੀ ਦੇ ਵਿੱਚ ਪਹੁੰਚੇ ਸੀ, ਇੱਕੀ ਜੁਲਾਈ ਦੋ ਹਜ਼ਾਰ ਪੱਚੀ ਦੇ ਰੇਟ ਗਿਣਾਉਣ ਲੱਗੇ ਆ। ਅਸੀਂ ਪਹੁੰਚ ਗਏ ਤਕਰੀਬਨ ਛੇ ਕੁ ਵਜੇ ਹਨਾ, ਤੇ ਅੱਧਾ ਘੰਟਾ ਜਾਣੀ ਸਾਨੂੰ ਰੇਟ ਰੂਟ ਲਿਖਣ ਤੇ ਲੱਗ ਜਾਂਦਾ, ਇੱਕ ਘੰਟਾ ਲੱਗ ਜਾਂਦਾ, ਚਾਹ ਚੂ ਪੀਂਦੇ ਹੁੰਦੇ ਆ ਫਿਰ। ਤੇ ਸੱਤ ਵਜੇ ਕੇ ਤਕਰੀਬਨ ਤੇ ਰੇਟ ਗਿਣਾਉਣ ਲੱਗਿਆ Faridkot Sabji Mandi ਦੇ। ਇੱਕ ਗੱਲ ਸੁਣ ਲਓ ਬਾਈ, ਜਿਵੇਂ ਜਿਵੇਂ ਆ ਲਿਫਾਫੇ ਪਏ ਆ, ਮੰਨ ਲਓ ਕਰੇਟ ਪਿਆ ਹਨਾ, ਇੱਧਰ ਨੂੰ ਕਰਾ ਦੀ, ਤੇ ਇਹ ਸਾਰੇ ਹੋਲਸੇਲ ਦੇ ਰੇਟ ਆ, ਇਕੱਠਾ ਮਾਲ ਲੈਣਾ ਪੈਂਦਾ ਹੁੰਦਾ। ਜਿਵੇਂ ਚਿੱਬੜ ਆ, ਜਿਵੇਂ ਇਹਦੇ 'ਚ ਵੀਹ ਕਿਲੋ ਪਿਆ, ਪੰਦਰਾਂ ਪਿਆ, ਜਿਵੇਂ ਜਾਮਣ ਪਈ ਆ ਪੰਦਰਾਂ ਪਈ ਆ ਵੀਹ ਕਿਲੋ, ਜਿਵੇਂ ਭਿੰਡੀ ਆ ਗਈ ਇਹਦੇ 'ਚ ਦਸ ਦਸ ਪੰਦਰਾਂ ਪੰਦਰਾਂ ਕਿਲੋ, ਜਾਣੀ ਇਹ ਇਕੱਠੇ ਦੇ ਰੇਟ ਹੁੰਦੇ ਆ ਵੀਰ ਭਰਾ ਹਨਾ। ਤੇ ਜੇ ਤੁਸੀਂ ਇੱਥੋਂ ਮਾਲ ਸ਼ਾਲ ਖਰੀਦਦੇ, ਕੋਈ ਵੀ ਰੇਹੜੀ ਵਾਲਾ ਖਰੀਦਦਾ ਜਾਂ ਕੋਈ ਵੀ ਖਰੀਦਦਾ, ਸੱਤ ਪਰਸੈਂਟ ਤੇ ਆੜ੍ਹਤ ਲੱਗਦੀ ਆ ਬਾਈ। ਜੇ ਮੰਨ ਕੇ ਚੱਲੋ ਸੌ ਰੁਪਈਏ ਦੀ ਚੀਜ਼ ਤੁਸੀਂ ਖਰੀਦੀ ਹੈ ਤੇ ਸੱਤ ਰੁਪਈਏ ਆੜ੍ਹਤ ਲੱਗੂਗੀ ਹਨਾ, ਉਹ ਜਾਣੀ ਪੈਣੀ ਤੁਹਾਨੂੰ ਇੱਕ ਸੌ ਤੇ ਸੱਤ ਰੁਪਈਏ ਦੇ ਨੇੜੇ ਤੇੜੇ। ਬਾਕੀ ਇਹਦੇ 'ਚ ਜੇ ਖਰਾਬ ਖਰਾਬ ਨਿਕਲਦੀ ਹੈ ਚੀਜ਼, ਮੰਨ ਕੇ ਚੱਲੋ ਕਿਲੋ ਦੋ ਕਿਲੋ ਨਿਕਲਦੀ ਆ, ਫੇਰ ਉਹਦੇ ਦਸ ਪੰਦਰਾਂ ਰੁਪਏ ਫੇਰ ਵੱਧ ਜਾਂਦੇ ਆ ਨਾ। ਜੇ ਪੰਜਾਹ ਵਾਲੀ ਚੀਜ਼ ਲੈਂਦੇ ਆ ਬਾਈ ਹਣੀ ਤੇ ਸੱਠ ਦੇ ਨੇੜੇ ਤੇੜੇ ਇਹਨਾਂ ਨੂੰ ਪੈ ਜਾਂਦੀ ਆ ਉਹ ਤਕਰੀਬਨ। ਇਹ ਹੋਲਸੇਲ ਦੇ ਰੇਟ ਦਾ ਇਹ ਹਿਸਾਬ ਹੁੰਦਾ, ਵਿੱਚੋਂ ਖਰਾਬ ਖਰੂਬ ਤੇ ਆੜ੍ਹਤ ਊੜਤ ਲੱਗ ਜਾਂਦੀ ਆ ਬਾਈ ਹਨਾ। ਇੱਕੀ ਜੁਲਾਈ ਦੋ ਹਜ਼ਾਰ ਪੱਚੀ ਰੇਟ ਗਿਣਾਉਣ ਲੱਗਿਆ ਬਾਈ। ਤੇ ਕੱਦੂ ਆ ਜਿਹੜਾ ਬਾਈ ਦੀ ਦੁਕਾਨ ਤੇ ਫਿਲਹਾਲ ਹੁਣ ਦਿਖ ਨਹੀਂ ਰਿਹਾ ਗਾ, ਸਵੇਰੇ ਸੀਗਾ ਕੱਦੂ ਜਿਹੜਾ ਵਿਕ ਗਿਆ ਪਚਵੰਜਾ ਰੁਪਈਏ ਕਿਲੋ ਹੋਲਸੇਲ ਦੇ ਹਿਸਾਬ ਨਾਲ ਹਨਾ। ਦਸ ਦਸ ਪੰਦਰਾਂ ਪੰਦਰਾਂ ਕਿਲੋ ਜਿਹੜਾ ਮਾਲ ਸ਼ਾਲ ਤੁਹਾਨੂੰ ਲੈਣਾ ਪੈਣਾ ਪਚਵੰਜਾ ਰੁਪਈਏ ਕਿਲੋ। ਤੇ ਭਿੰਡੀ ਹੈ ਜਿਹੜੀ, ਭਿੰਡੀ ਸ਼ਨੀਵਾਰ ਨੂੰ ਬਾਈ ਜੀ ਕਹਿੰਦੇ ਆ ਵੀ ਸੱਠ ਸੱਠ ਰੁਪਈਏ ਵੀ ਜਿਹੜੀ ਭਿੰਡੀ ਵਿਕੀ ਆ। ਅੱਜ ਦਾ ਰੇਟ ਜਿਹੜਾ ਚਾਲੀ ਰੁਪਈਏ ਕਿਲੋ ਜਿਹੜੀ ਭਿੰਡੀ ਵਿਕੀ ਅੱਜ ਫਰੀਦਕੋਟ ਮੰਡੀ ਦੇ ਵਿੱਚ, ਭਿੰਡੀ ਜਿਹੜੀ ਜ਼ਿਆਦਾ ਆਈ ਆ। ਤੇ ਤੋਰੀ ਦਾ ਬਾਜ਼ਾਰ ਜਿਹੜਾ ਸੱਤਰ ਰੁਪਈਏ ਕਿਲੋ ਦੇ ਨੇੜੇ ਤੇੜ ਹੋ ਗਿਆ ਬਾਈ ਹਨਾ। ਹਰੀ ਮਿਰਚ ਆ ਜਿਹੜੀ ਬਾਈ, ਉਹ ਵੀ ਨਹੀਂ ਭਾਲੀ ਦਿੰਦੀ ਗੀ। ਹਰੀ ਮਿਰਚ ਵੀ ਵਿਕ ਗਈ ਜੀ ਬਾਊ, ਹਰੀ ਮਿਰਚ ਵੀ ਪੰਤਾਲੀ ਰੁਪਈਏ ਕਿਲੋ ਜਿਹੜੀ ਵਿਕ ਗਈ ਹਨਾ। ਤੇ ਦੀਦੀ ਤਾਂ ਨਹੀਂ ਗੀ ਕਿਉਂਕਿ ਸਵੇਰੇ ਸਵੇਰੇ ਸੌਦਾ ਜਿਹੜਾ ਪੰਜ ਸਾਢੇ ਪੰਜ ਛੇ ਵਜੇ ਜਿਹੜਾ ਵਿਕ ਜਾਂਦਾ ਬਾਈ ਸੌਦਾ। ਤੇ ਜਿਹੜੇ ਕਰੇਲੇ ਆ ਬਾਈ ਤੀਹ ਰੁਪਈਏ ਕਿਲੋ ਦੇ ਹਿਸਾਬ ਨਾਲ ਕਰੇਲੇ ਜਿਹੜੇ ਇੱਥੇ ਵਿਕੀ ਜਾਂਦੇ। ਆ ਜਾਓ ਬਾਕੀ ਇੱਧਰ ਹੋਰ ਵੀ ਮੰਡੀ ਦਾ ਗੇੜਾ ਛੜਾ ਲਾਉਂਦੇ। ਹੋਰ ਠੀਕ ਆ ਬਾਈ ਭਰਾ, ਵਧੀਆ। ਲੈ ਬਾਈ, ਬਾਈ ਦਾ ਨੰਬਰ ਪਾ ਦਿਆਂਗੇ ਵੀਡੀਓ ਦੇ ਵਿੱਚ, ਜੇ ਕਿਸੇ ਨੇ ਇੱਥੇ ਮਾਲ ਸ਼ਾਲ ਲਿਆਉਣਾ ਤੇ ਬਾਈ ਨਾਲ ਜਦੋਂ ਮਰਜ਼ੀ ਕਨੈਕਟ ਕਰ ਲਿਓ ਇੱਥੇ ਮਾਲ ਸ਼ਾਲ, ਕਿਉਂਕਿ ਵੀਰ ਭਰਾ ਆਂਦੇ ਆੜ੍ਹਤੀਆਂ ਦੇ ਨੰਬਰ ਜ਼ਰੂਰ ਦਿਆ ਕਰੋ। ਆੜ੍ਹਤੀਆ ਸਾਹਿਬ ਦਾ ਨੰਬਰ ਵੀ ਤੁਹਾਨੂੰ ਬੋਲਾਂਗੇ। ਆਜੋ ਕਰਾਂ ਦੀ ਹੋਰ ਵੀ ਨਾਲ ਨਾਲ ਵੈਰਾਈਟੀਆਂ ਵਿਖਾਈ ਜਾਂਦੇ, ਆਜੋ ਕਰਾਂ ਦੀ। ਲੈ ਬਾਈ, ਤੇ ਇੱਧਰ ਬਾਈ ਜਿਵੇਂ ਕਰੇਲੇ ਪਏ ਆ, ਕਰੇਲੇ ਦਾ ਰੇਟ ਜਿਹੜਾ ਬਾਈ ਦੱਸਿਆ ਜੀ ਤੀਹ ਰੁਪਈਏ ਕਿਲੋ ਹੋ ਗਿਆ। ਅੱਧੇ ਸੌਦੇ ਗਿਣਾਤੇ ਆ ਜੀ, ਅੱਧੇ ਫੇਰ ਗਿਣਾਵਾਂਗੇ। ਤੇ ਇੱਧਰ ਬਾਈ ਹਣੀ ਬੈਠੇ। ਬਾਈ ਕੀ ਹਾਲ ਚਾਲ ਆ? ਤੇ ਬਾਈ ਨਾ ਕੱਦੂ ਦੀ ਖੇਤੀ ਕਰਦਾਗਾ, ਤੇ ਸੌਦੇ ਕਿਉਂ ਤੇਜ਼ ਹੋਏ ਆ ਇੰਨੇ?
ਠੀਕ ਹੈ ਜੀ, ਠੀਕ ਹੈ।
ਪਹਿਲਾਂ ਤਾਂ
ਸੌਦੇ ਤੇਜ਼ ਤਾਂ ਹੋਣਾ ਹੀ, ਨਿਕਲਦੇ ਨਹੀਂ ਗੇ ਨਾ।
ਨਿਕਲਦੇ ਨਹੀਂ,
ਡੇਢ ਕਿੱਲੇ ਥਾਂ ਦਸ ਕਿੱਲੋ ਕੱਦੂ ਨਿਕਲੇ ਆ।
ਡੇਢ ਕਿੱਲੇ ਥਾਂ ਦੇ ਵਿੱਚੋਂ ਦਸ ਕਿਲੋ ਕੱਦੂ ਨਿਕਲਿਆ
ਹਾਂ, ਦਸ ਕਿੱਲੋ ਕੱਦੂ ਤੇ ਉਹਨੇ ਦੀ ਸਪਰੇਅ ਹੋ ਜਾਂਦੀ ਹੈ। ਦੋ ਹਜ਼ਾਰ ਦੀ ਸਪਰੇਅ ਕਰੋ, ਪੰਜ ਸੌ ਦੇ ਕੱਦੂ ਹੁੰਦੇ ਆ।
ਤੇ ਕੱਦੂ ਸੱਠ ਰੁਪਈਏ ਕਿਲੋ ਆ।
ਤੇ ਨਿਕਲਦੇ ਹੀ ਦਸ ਕਿੱਲੋ ਹੈ, ਕਰੂਗਾ ਕੀ?
ਹਾਂ, ਛੇ ਸੌ ਦਾ ਬਣਿਆ।
ਹਾਂ, ਛੇ ਸੌ ਦਾ ਬਣਿਆ, ਦੋ ਹਜ਼ਾਰ ਸਪਰੇ ਹੋ ਜਾਂਦੀ ਹੈ।
ਰੋਜ਼ ਦਾ ਨਿਕਲ ਆਉਂਦਾ ਦਸ ਕਿਲੋ?
ਦਸ ਕਿਲੋ ਆ, ਦਸ ਪੰਦਰਾਂ ਕਿਲੋ।
ਰੋਜ਼ ਕਿਹਦਾ ਨਿਕਲਦਾ ਇੰਨਾ ਕੁ? ਤੇ ਅੱਗੇ ਐਵਰੇਜ ਕਿੰਨੀ ਕੁ ਪੈਂਦੀ ਸੀ?
ਹਾਂ, ਇੰਨਾ ਕੁ। ਅੱਗੇ ਮੰਨਦੇ ਸੀ ਉਦੋਂ ਨਿਕਲ ਕੁਆਂਟਲ ਵੀ ਨਿਕਲ ਆਉਂਦੇ ਸੀ ਇਹ।
ਅੱਛਾ, ਜਦੋਂ ਮੰਦੇ ਸੀ ਉਦੋਂ ਕੁਆਂਟਲ ਨਿਕਲੇ ਆਉਂਦੇ ਸੀ, ਹੁਣ ਤੇਜ਼ ਆ ਤੇ ਨਿਕਲਦੇ ਇੰਨੇ ਕੁ।
ਨਿਕਲ ਨਿਕਲਦੇ ਨਹੀਂ।
ਇਹ ਤਾਂ ਤੇਜ਼ ਹੀ ਤਾਂ ਵੀ ਘੱਟ ਨਿਕਲਦੇ ਆ।
ਹਾਂ, ਘੱਟ ਨਿਕਲਦੇ ਜੀ, ਇਸ ਕਰਕੇ ਤੇਜ਼ੀ ਹੈ।
ਇਹ ਤੇਜ਼ ਹੀ, ਹਾਂ, ਇਹ ਆਪਾਂ ਐ ਨਾ ਕਹੀਏ ਵੀ ਇੱਥੇ ਰੇਟ ਤੇਜ਼ ਆਖਣੀ ਤਾਂ ਘੱਟ ਨਿਕਲਦੇ, ਤੇਜ਼ ਹੀ ਤਾਂ ਵੀ ਜੇ ਘੱਟ ਨਿਕਲਦੇ ਆ ਬਾਈ, ਹਨਾ?
ਸਬਜ਼ੀ ਨਿਕਲਦੀ ਨਹੀਂ, ਕੋਈ ਨਹੀਂ ਨਿਕਲਦੀ
ਹਾਂ, ਇਹ ਕੀ ਕੀ ਚੱਕਰ ਕੀ ਬਣ ਗਿਆ ਯਾਰ?
ਮੀਂਹ ਕਰਕੇ, ਬਰਸਾਤ ਕਰਕੇ।
ਅੱਛਾ, ਮੀਂਹ ਦਾ ਮੇਨ ਆ।
ਹੂੰ
ਹੋਰ ਕੀ ਕੋ ਲਾਇਆ ਬਾਈ ਆਪਣੇ?
ਅਰਬੀ ਲੱਗੀ ਹੈ।
ਅਰਬੀ, ਅਰਬੀ ਜ਼ਰੂਰ ਰੇਟ ਠੀਕ ਫਿਰਦਾ ਵਾਲੇ ਤੀਹ ਤੂਹ ਦੇ ਨੇੜੇ ਤੇੜੇ ਜਿਹੜਾ ਅਰਬੀ ਖਾਓ ਬਾਈ। ਹਾਂ, ਹੁਣ ਅਰਬੀ ਵਧਾਈ ਕੇ ਖਾ।
ਅਰਬੀ ਖਾਓ, ਅਰਬੀ ਮੰਦੀ ਹੈ।
ਹਾਂ, ਅਰਬੀ ਦੀ ਖਬਰ ਕੱਲੀ ਮੰਦੀ ਆ, ਤੀਹ ਤੂਹ ਰੁਪਈਏ ਦੇ ਨੇੜੇ ਤੇੜੇ।
ਪਤਾ ਗੱਲ ਹੈ।
ਮਾੜਾ ਪਿੱਛੇ ਹੋ ਜੀ ਫਿਰ ਸਾਡੇ ਫੁੱਟ ਵਾਹ ਆਵੇ। ਤੀਹ ਤੂਹ ਰੁਪਈਏ ਦੇ ਨੇੜੇ ਤੇ ਜਿਹੜੀ ਅਰਬੀ ਪਈ ਇੱਥੇ ਫਿਲਹਾਲ ਚੱਲੀ ਜਾਂਦੀ ਆ, ਬਾਕੀ ਸੌਦੇ ਸਾਰੇ ਹੀ ਤੇਜ਼ ਆ। ਕੱਦੂ ਤੇ ਅਰਬੀ ਦੇ ਹੋਰ ਕੀ ਲਾਇਆ ਸੀ?
ਕੱਦੂ ਅਰਬੀ ਪਹਿਲਾਂ ਸੀ, ਪਹਿਲਾਂ ਹੀ ਝੋਨਾ ਲਾਇਆ, ਹੁਣ ਤਾਂ ਝੋਨਾ ਲੱਗਾ ਹੁਣ।
ਹੁਣ ਕੀ ਲਾਇਆ? ਹੁਣ ਤਾਂ ਝੋਨਾ ਹੀ ਲਾਇਆ।
ਹੂੰ
ਕਿਹੜਾ ਲਾਇਆ?
ਛੱਬੀ
ਨਾਲੇ ਯਾਰ ਸਬਜ਼ੀ ਵਾਲੇ ਜਾਂ ਤਾਂ ਛੱਬੀ ਲਾਉਂਦੇ ਆ ਤੇ ਜਾਂ ਪੰਦਰਾਂ ਸੌ ਨੌ ਬਾਸਮਤੀ।
ਪੰਦਰਾਂ ਸੌ, ਹਾਂ, ਜਾਂ ਸਤਾਰਾਂ ਅਠਾਰਾਂ, ਜਾਂ ਸਤਾਰਾਂ ਅਠਾਰਾਂ।
ਉਹ ਤਾਂ ਨਹੀਂ ਲਾਈ? ਸਤਾਰਾਂ ਅਠਾਰਾਂ ਉਹ ਨਹੀਂ ਲਾਈ, ਕੱਲਾ ਝੋਨਾ ਹੀ ਲਾਇਆ।
ਨਹੀਂ, ਹਾਂ, ਝੋਨਾ ਛੱਬੀ। ਤਾਂ ਸਬਜ਼ੀ ਹੁਣ ਬਣਦਾ ਕੁਛ ਨਹੀਂਗਾ, ਲੇਬਰ ਦੇ ਪੈਸੇ ਨਹੀਂ ਪੂਰੇ ਹੁੰਦੇ।
ਹਾਂ, ਮਹਿੰਗੀ ਜ਼ਰੂਰ।
ਮਹਿੰਗੀ ਜ਼ਰੂਰ ਹੈ।
ਤੇ ਜਿਵੇਂ ਤੁਸੀਂ ਬਈ ਇੱਥੇ ਮੰਨ ਕੇ ਚੱਲੋ ਸੌਦਾ ਵੇਚਣ ਆਉਂਦੇ ਆ, ਮੰਨ ਕੇ ਚੱਲੋ ਤੁਹਾਡਾ ਕੱਦੂ ਸੌ ਸੱਠ ਰੁਪਈਏ ਕਿੱਲੋ ਵਿਕਦਾ, ਇਹਦੇ ਤੇ ਕੋਈ ਖਰਚਾ ਪੈਂਦਾ?
ਹਾਂ, ਮਹਿੰਗੀ ਜ਼ਰੂਰ ਹੈ। ਠੀਕ ਹੈ ਜੀ, ਠੀਕ ਹੈ। ਹਾਂ, ਖਰਚਾ ਕਿਉਂ ਨਹੀਂ ਪੈਂਦਾ? ਸਪਰੇਅ ਹੁੰਦੀ ਹੈ।
ਨਹੀਂ ਨਹੀਂ, ਇੱਥੇ ਮੰਡੀ ਦੇ ਵਿੱਚ, ਮੰਡੀ ਦੇ ਵਿੱਚ ਤੁਹਾਨੂੰ ਕੋਈ ਖਰਚਾ ਨਹੀਂ, ਵਪਾਰੀ ਨੂੰ ਪੈਣਾ ਜਿਹੜਾ ਲੈਣ ਆਊਗਾ ਤੁਹਾਡਾ,
ਹਾਂ ਹਾਂ, ਪੈਂਦਾ ਸਾਨੂੰ ਪੈਂਦਾ,
ਨਹੀਂ ਪੈਂਦਾ, ਸਾਨੂੰ ਪੈਂਦਾ,
ਇਹਨਾਂ ਨੂੰ ਵੀ ਪਊਗਾ।
ਸਾਨੂੰ ਪੈਂਦਾ। ਹਾਂ, ਆੜਤ ਪੈਂਦੀ ਹੈ।
ਆੜਤ ਸਾਨੂੰ ਪੈਂਦੀ ਹੈ
ਆੜਤ ਕਿੰਨੀ ਪਊਗੀ?
ਸੱਤ ਪਰਸੈਂਟ।
ਆੜਤ ਮੰਨ ਲਓ
ਸੱਤ ਪਰਸੈਂਟ ਦੇ ਨੇੜੇ ਤੇ ਆੜਤ ਪਊ।
ਸੱਠ ਵਾਲਾ ਸੱਠ ਰੁਪਏ ਕੱਦੂ ਵਿਕੇ ਤੇ ਤਰਤਾਲੀ ਦਾ ਹੀ ਰਹਿ ਜਾਂਦਾ।
ਹਾਂ
ਹਾਂ, ਉਹ ਆ ਤਰਵੰਜਾ ਰਹਿ ਗਿਆ।
ਤਰਵੰਜਾ ਸੱਠ ਰੁਪਈਏ ਨਹੀਂ, ਸੌ ਮਗਰ ਸੱਤ ਹੁੰਦੀ ਆ,
ਹਾਂ ਹਾਂ
ਹਾਂ, ਸੌ ਮਗਰ ਸੱਤ।
ਪੰਜਾਹ ਦੇ ਮਗਰ ਸਾਢੇ ਤਿੰਨ ਰੁਪਈਏ ਬਣੇ ਆ।
ਹਾਂ,
ਜੇ ਪੰਜਾਹ ਰੁਪਈਏ ਵਿਕਦਾ ਤੇ ਸੰਤਾਲੀ ਰੁਪਈਏ, ਸਾਢੇ ਸੰਤਾਲੀ ਦੇ ਪੈਸੇ ਤੈਨੂੰ ਮਿਲ ਜਾਣੇ ਆ।
ਹਾਂ ਹਾਂ, ਮਿਲ ਜਾਣੀ। ਹਾਂਜੀ, ਹਾਂ,
ਸਹੀ ਆਹੀ ਹਿਸਾਬ ਆ। ਤੇ ਆੜਤ ਜਿਹੜਾ ਖਰੀਦਣ ਆਉਂਦੇ ਉਹਨਾਂ ਨੂੰ ਵੀ ਲੱਗਦੀ ਆ,
ਹੁਣ ਦਸ ਰੁਪਏ
ਉਹਨਾਂ ਨੂੰ ਲਾਗਾ ਲੱਗਦਾ,
ਉਹਨਾਂ ਨੂੰ ਲਾਗਾ ਲੱਗਦਾ। ਲਾਗੇ ਦਾ ਕੀ ਹਿਸਾਬ ਹੋ ਗਿਆ ਮਤਲਬ ਜਿਵੇਂ?
ਲਾਗੇ ਤਾਂ ਭਾਵੇਂ ਦਸ ਕਿਲੋ ਆ, ਭਾਵੇਂ ਵੀਹ ਕਿਲੋ ਆ, ਭਾਵੇਂ ਪੰਜਾਹ ਕਿਲੋ ਆ, ਦਸ ਰੁਪਏ ਲੈ ਲੈਣੇ ਆ
ਹਾਂ,
ਆਈ ਜਾਂਦੇ, ਕੋਈ ਨਹੀਂ।
ਦਸ ਰੁਪਈਏ ਲੈਣਾ ਹੀ ਲੈਣਾ ਕਿਲੋ ਮਗਰ
ਹਾਂ
ਲਾਗੇ ਦੇ।
ਨਗਦੇ। ਅੱਛਾ, ਨਗਦੇ ਉਹਨਾਂ ਨੂੰ ਨਾਗਾ ਲੱਗਦਾ ਗਾ। ਇੱਥੇ ਜਿਹੜਾ ਮੰਨ ਲਾ ਕਿਸਾਨਾਂ ਨੂੰ ਆੜਤ ਲੱਗੂਗੀ ਜਿਹੜਾ ਵੇਚਣ ਆਉਂਦਾ। ਸਹੀ ਆ ਵੀਰ ਭਰਾ, ਸਹੀ ਆ, ਸਹੀ ਆ।
ਹੂੰ
ਪਹਿਲਾਂ ਬਈ ਆਹ ਸਿਸਟਮ ਆ ਇੱਥੇ ਹਰੇਕ ਮੰਡੀ ਦਾ ਅੱਡੋ ਅੱਡ ਸਿਸਟਮ ਹੁੰਦਾ ਹੈਗਾ ਨਾ। ਤੇ ਇਹਨਾਂ ਨੂੰ ਵੀ ਆਪਾਂ ਕਿਸਾਨਾਂ ਨੂੰ ਪੁੱਛਿਆ ਵੀ ਕਿੰਨਾ ਖਰਚਾ ਆਉਂਦਾ ਜਾਂ ਕੀ,
ਕਿਸਾਨਾਂ ਦਾ ਬੁਰਾ ਹਾਲ ਹੈਗਾ, ਮਹਿੰਗਾ ਜ਼ਰੂਰ ਸੌਦਾ ਹੈਗਾ, ਵਿਕਦਾ ਹੀ ਕੁਛ ਨਹੀਂ ਗਾ। ਉਹ ਤਾਂ ਬਣਦੇ ਹੀ ਨਹੀਂ, ਪੈਸੇ ਨਹੀਂ ਬਣਦੇ।
ਤੇ ਲੋਕ ਤਾਂ ਤੇ ਲੁੱਟੀ ਜਾਂਦੇ ਆ।
ਲੁੱਟੀ ਕਿਉਂ ਜਾਂਦੇ ਆ? ਸਾਡੇ ਪੈਸੇ ਨਹੀਂ ਪੂਰੇ ਹੁੰਦੇ।
ਹਾਂ
ਕਿੱਲੇ ਥਾਂ ਪੰਜ ਕਿਲੋ ਤੋਰੀਆਂ ਨਿਕਲਦੀਆਂ।
ਹਾਂ
ਜੇ ਸੌ ਰੁਪਏ ਵੀ ਵਿਕ ਜਾਏ ਤਾਂ
ਹਾਂ, ਦਸ ਕਿਲੋ, ਹਾਂ,
ਹਾਂ, ਤੁਸੀਂ
ਕਿਤੇ ਹਜ਼ਾਰ
ਕਿੰਨੇ ਪੈਸੇ ਵੱਟ ਜਾਣੇ ਆ?
ਤਾਂ ਐ ਪਏ ਆ ਯਾਰ, ਮੈਨੂੰ ਤਾਂ ਲੋਕ ਆਂਦੇ ਆ ਬਾਈ।
ਲੋਕ ਸਾਨੂੰ ਖਰਚੇ ਨਹੀਂ ਪੂਰੇ ਹੁੰਦੇ।
ਹਾਂ, ਇਹ ਤਾਂ ਮੈਨੂੰ ਭੱਜਣ ਵਾਲਿਆਂ ਨੂੰ ਪਾਇਆ, ਉੱਡ ਕੇ ਖਾਣ ਵਾਲਿਆਂ ਨੂੰ।
ਹਾਂ,
ਚੱਲ ਬਾਈ, ਬਾਈ ਇਹਦੇ ਖਰਚਾ ਵੀ ਹੋ ਜਾਂਦਾ ਉਹ ਚੀਜ਼ ਤੇ, ਪਰ ਲੈਂਦਾ ਵੀ ਕੁਛ ਨਹੀਂ ਐਤਕੀ।
ਹੈਲੋ, ਤੁਸੀਂ ਚਾਹ ਪਿਆਣੇ, ਦੁੱਧ ਪਿਆਣੇ ਆ, ਗੱਲ ਕਿਉਂ ਪਿਆਣਾ ਤੁਹਾਡਾ ਯਾਰ?
ਦੋ
ਹੈਲੋ ਭਰਾ,
ਇੱਕ ਮੇਰੀ ਗੱਲ ਸੁਣੋ,
ਹਾਂ ਹਾਂ ਤੇ ਲੈ ਬਈ ਆਹ ਰੇਟ ਜਿਹੜੇ ਕੋ ਫਰੀਦਕੋਟ ਮੰਡੀ ਦੇ ਵਿੱਚ ਚੱਲੀ ਜਾਂਦੇ, ਆਹ ਹਿਸਾਬ ਕਿਤਾਬ ਜੋ ਚੱਲੀ ਜਾਂਦਾ, ਇਹਨਾਂ ਨੂੰ ਬਾਈਆਂ ਨੂੰ ਸੱਤ ਪਰਸੈਂਟ ਆੜਤ ਲੱਗੂਗੀ, ਬਾਕੀ ਹੁਣ ਨਾਗਾ ਨੋਗਾ ਜੋ ਵੀ ਚੱਲਦਾ ਮੰਡੀ ਦੇ ਵਿੱਚ ਰੂਲ ਵਗੈਰਾ ਚੱਲਦੇ ਆ ਜੀ।
ਭਰਾ ਤੂੰ ਮੰਡੀ ਆਇਆ।
ਤੇ ਬਾਈਆਂ ਦੇ ਕਹਿੰਦੇ
ਨਿਕਲਦਾ ਨਹੀਂ ਨਾ ਪਿਆ ਸੌਦਾ ਖੇਤ ਚੋਂ,
ਸੌਦਾ ਨਿਕਲਦਾ ਨਹੀਂਗਾ।
ਫਿਰ
ਸਾਰਾ ਦਿਨ ਭਕਾਈ ਕਰਕੇ ਮਤਲਬ ਦਸ ਕਿਲੋ ਤੂਰ ਨਿਕਲੀ ਤੇ ਫਿਰ ਉਹ ਤਾਂ ਫਿਰ ਮਹਿੰਗੀ ਵੇਚੂਗਾ ਹੀ ਵੇਚੂਗਾ।
ਹਾਂ ਵੇਚੂਗਾ ਮਹਿੰਗੀ ਬਾਈ, ਤਾਂ ਕਰਕੇ ਹੈ ਨਾ ਬਾਈ।
ਪਹਿਲਾ ਸੌਦਾ ਦੋ।
ਤੇ ਕਿਸਾਨਾਂ ਨੂੰ ਨਾ ਆਖਿਆ ਕਰੋ ਹੁਣੀ ਲੁੱਟੀ ਜਾਂਦੇ ਆ, ਇਹ ਤਾਂ ਭਰਾਵੋ ਜਿੰਨਾ ਕੁ ਮੰਡੀ ਦੇ ਵਿੱਚ ਮਾਲ ਲਿਆਉਣਾ, ਜਿੰਨਾ ਕੁ ਰੇਟ ਚੱਲਦਾ ਉਹ ਪਾ ਤੇ ਦੇ ਦੇਣਾ ਕਿ ਨਹੀਂ।
ਹਾਂ ਹਾਂ, ਸਹੀ ਗੱਲ ਹੈ ਜੀ। ਇਹ ਕਿਸਾਨਾਂ ਨੂੰ
ਤੇ ਸੇਠਾਂ ਨੇ ਤੇ ਸੇਠਾਂ ਨੇ ਇਹਨਾਂ ਦਾ ਫਾਇਦਾ ਜਿੰਨਾ ਹੋ ਸਕਦਾ ਓਨਾ ਹੀ ਕਰਨਾ ਹੁੰਦਾ, ਫੇਰ ਹੀ ਅਗਲਾ ਦੂਜੇ ਦਿਨ ਸੌਦਾ ਲੈ ਕੇ ਆਊ ਬਾਈ ਦੀ ਦੁਕਾਨ ਤੇ। ਜੇ ਬਾਈ ਨੇ ਇੱਧਰ ਮੰਨ ਕੇ ਚੱਲੋ ਵੀ ਸੱਠ ਵਾਲੀ ਹਾਂ ਰੇਟ ਵਧੂਗਾ
ਵੀ ਆਟੋਮੈਟਿਕ ਸਿਸਟਮ ਆ, ਜੇ ਚੀਜ਼ ਘਟੂਗੀ ਤਾਂ ਰੇਟ ਵਧੂਗਾ, ਕਿਉਂਕਿ ਚਾਰ ਦਸ ਜਣੇ ਆਏ ਆ, ਉਹ ਕਹਿਣਗੇ ਮੈਨੂੰ ਦੇ ਦੇ, ਮੈਨੂੰ ਦੇ ਦੇ।
ਪਰ ਇਸ ਟਾਈਮ ਨਾ ਖਰਚੇ ਪੂਰੇ ਨਹੀਂ ਹੁੰਦੇ, ਐਵੇਂ ਕਹੀਏ ਸੌਦਾ ਮਹਿੰਗਾ ਜ਼ਰੂਰ ਹੈ।
ਯਾਰ। ਲੋਕੀ ਪਤਾ ਕੀ ਕਹਿਣਗੇ, ਲੋਕੀ ਕਹਿਣਗੇ ਜਦੋਂ ਚਾਰ ਪੰਜ ਰੁਪਏ ਚੀਜ਼ ਕਿਸਾਨਾਂ ਨੇ ਉਦੋਂ ਵੀ ਰੋਣਾ, ਹੁਣ ਸੱਠ ਰੁਪਏ ਚੀਜ਼ ਹੈ ਉਦੋਂ ਵੀ ਰੋਈ ਜਾਂਦੇ।
ਹਾਂ ਨਹੀਂ, ਮੇਰੀ ਗੱਲ ਸੁਣੋ ਤੁਸੀਂ, ਪਤਾ ਕੀ ਹੈ, ਨਾ ਜ਼ਿਆਦਾ ਮੰਦੀ ਹੋਵੇ ਨਾ ਜ਼ਿਆਦਾ, ਵੀਹ ਰੁਪਏ ਹੋਵੇ, ਪੰਦਰਾਂ ਰੁਪਏ, ਉਹ ਬਸ ਸਹੀ ਹੁੰਦਾ ਹੈ ਕੰਮ।
ਉਹ ਸਹੀ ਹੁੰਦਾ, ਬਾਹਲੀ ਤੇਜ਼ੀ ਨਹੀਂ ਸਾਨੂੰ ਚਾਹੀਦੀ,
ਹਾਂ, ਪਤਾ ਕਿਉਂ, ਲੈਣ ਵਾਲੇ ਨੂੰ ਵੀ ਬਾਹਲੀ ਤੇਜ਼ੀ ਵੀ ਨਹੀਂ, ਬਾਹਲਾ ਮੰਦਾ ਵੀ ਨਹੀਂ, ਪੰਦਰਾਂ ਵੀਹ ਰੁਪਏ ਕਿਲੋ ਹੋਵੇ ਬਸ, ਵੀ ਗਾਹਕ ਅੱਗੇ ਵੀ ਪੱਚੀ ਤੀਹ ਰੁਪਏ ਲਈ ਜਾਵੇ ਬਸ।
ਮੰਨ ਲਓ ਕਣਕ ਝੋਨੇ ਵਾਂਗੂ ਫਿਕਸ ਰੇਟ ਹੋ ਜੇ ਹਰੇਕ ਸਬਜ਼ੀ ਦਾ।
ਤੇ ਤੇਜ਼ੀ ਦਾ ਕਿਸਾਨ ਖੁਸ਼ ਹੁੰਦੇ ਆ ਗੁਰੂਆ ਉਹਦੇ ਕੋਲ।
ਤੇਜ਼ੀ ਹੈ ਹੀ ਕੁਛ ਨਹੀਂ ਤਾਂ ਤੇਜ਼ੀ ਹੋਣਾ ਹੀ ਹੈ, ਉਹੀ ਗੱਲ ਫੇਰ ਕਰਤੀ ਜੀ।
ਤੇਜੀ ਹੁੰਦੀ ਤਾਂ ਆਇਆ ਨਾ ਜਦੋਂ ਘਟ ਜਾਂਦਾ ਸੌਦਾ।
ਹਾਂ, ਸੌਦਾ ਹੈ ਹੀ ਨਹੀਂ, ਵਾਹਣਾ ਜੀ ਨਹੀਂਗਾ।
ਹਾਂ
ਅਬੇ ਸਬਜ਼ੀ ਘੱਟ ਹੈ ਨਾ,
ਜੇ ਮੀਂਹ ਪੈ ਜੇ ਇੱਕ ਹੋਰ
ਹੋਰ ਰੁਪਏ ਜਮੀ ਜਾਊਗਾ, ਫਿਰ ਸੌ ਰੁਪਏ ਕਿਲੋ ਕੱਦੂ ਇੱਥੇ ਹੋ ਜਾਣੇ ਆ।
ਇਹ ਤਾਂ ਜਮੀ ਜਾਊਗੀ ਆ।
ਫਿਰ ਸੇਠ ਤਾਸ ਕੁੱਟਿਆ ਕਰਨਗੇ ਇੱਥੇ। ਹਾਂ ਹਾਂ
ਕੁੱਟਣੀ ਹੀ ਹੈ, ਰਾਤ ਹੀ ਕੁੱਟਣੀ ਹੈ।
ਮੇਰੀ ਪਾਲਕ ਛੇ ਚਲੀ ਗਈ, ਪਾਣੀ ਭਰ ਗਿਆ, ਚਲੀ ਗਈ।
ਹਾਂ ਸਹੀ ਆ। ਲੈ ਬਈ ਆਹ ਰੇਟ ਜਿਹੜੇ ਆਪਾਂ ਅੱਧੇ ਕੁ ਗਿਣਾਏ, ਕਰੇਲੇ ਤੱਕ ਰੇਟ ਗਿਣਾਏ ਸੀ, ਬਾਕੀ ਦੇ ਰੇਟ ਗਿਣਾਏ। ਭਰਾ ਮਿਲ ਗਿਆ, ਗੱਲ ਕਰਨੀ ਕਹਿੰਦਾ ਮੈਂ ਜ਼ਰੂਰੀ, ਮੈਂ ਕਿਹਾ ਜ਼ਰੂਰ ਬਾਈ ਦਰਸ਼ਕਾਂ ਨੂੰ ਦੱਸੀ। ਹੋਰ ਭਰਾ ਠੀਕ ਆ?
ਹਾਂਜੀ ਠੀਕ ਹੈ ਜੀ।
ਕੋਈ ਕਹਿਣਾ ਹੋਵੇ ਹੋਰ ਬਾਈਆਂ ਨੂੰ, ਉਧਰ ਸਾਹਮਣੇ ਕੈਮਰਾ ਚੱਲੀ ਜਾਂਦਾ, ਕੋਈ ਕਹਿਣਾ ਹੋਵੇ?
ਕਿੰਨਾ ਇਹਨਾਂ ਗਿਆਨੀ ਨੂੰ?
ਨਹੀਂ ਨਹੀਂ ਗਿਆਨੀ ਨੂੰ ਨਹੀਂ, ਜਿਹੜੇ ਵੇਖੀ ਜਾਂਦੇ ਵੀਡੀਓ।
ਅੱਛਾ,
ਹਾਂ
ਮੈਂ ਮੈਂ ਕਿਹਾ ਗਿਆਨੀ ਨੂੰ ਕਹਿੰਦਾ।
ਨਹੀਂ ਇਧਰ ਵੀਡੀਓ 'ਚ ਜੇ ਕੋਈ ਕਹਿਣਾ ਹੋਵੇ ਦਰਸ਼ਕਾਂ ਨੂੰ।
ਹਾਂ ਨਹੀਂ ਨਹੀਂ, ਕੀ ਕਹਿਣਾ ਹੁਣ, ਸੌਦਾ ਪਹਿਲਾਂ ਹੀ ਮਹਿੰਗਾ, ਸਾਡਾ ਬੁਰਾ ਹਾਲ ਹੈਗਾ।
ਚੱਲ ਠੀਕ ਆ ਬਾਈ, ਠੀਕ ਆ। ਲੈ ਬਾਈ ਤੇ ਆਜੋ ਕਰਾਂ ਦੀ ਹੋਰ ਮੰਡੀ ਦੇ ਵਿੱਚ ਗੱਲਾਂ ਬਾਤਾਂ ਕਰਦੇ ਆਜੋ ਕਰਾਂ ਦੀ। ਤੇ ਟਮਾਟਰ ਦੇ ਖੜੇ ਸੀ, ਟਮਾਟਰ ਦਾ ਰੇਟ ਜਿਹੜਾ ਹੋਲਸੇਲ ਦਾ ਪੈਂਤੀ ਰੁਪਏ, ਚਿੱਬੜ ਚਿੱਬੜ ਪੰਜਾਹ ਰੁਪਏ, ਖੀਰਾ ਜਿਹੜਾ ਬਾਈ ਜੀ ਦੇਸੀ ਪੈਂਤੀ ਰੁਪਏ, ਚੈਣਾ ਖੀਰਾ ਪੰਜਾਹ ਰੁਪਏ ਕਿਲੋ ਦਾ ਜਿਹੜਾ ਬਾਜ਼ਾਰ ਹੋ ਗਿਆ। ਪੇਠੇ ਦਾ ਰੇਟ ਗਣਾਈ ਅਠਾਰਾਂ ਤੋਂ ਵੀਹ ਰੁਪਏ ਕਿਲੋ। ਚੌਲੇ ਗਿਣਾਤੇ ਸੀ ਨਾ ਆਪਾਂ, ਚੌਲੇ ਬਾਈ ਜੀ ਅੱਸੀ ਰੁਪਏ ਕਿਲੋ ਜਿਹੜਾ ਚੌਲੇ ਦਾ ਰੇਟ ਹੋ ਗਿਆ। ਤੇ ਜਿਹੜੇ ਕਚਾਲੂ ਤੁਹਾਨੂੰ ਗਿਣਾਏ ਵਿਖਾਏ ਸੀਗੇ ਗੋਲ ਦੇ, ਉਹ ਬਾਰਾਂ ਰੁਪਏ ਕਿਲੋ। ਵੈਂਗਣੀ ਦਾ ਰੇਟ ਪੰਜਾਹ ਰੁਪਏ ਕਿਲੋ ਹੋ ਗਿਆ ਬਾਈ। ਆਜੋ ਕਰਾਂ ਦੀ ਵੈਂਗਣੀ ਦਾ ਰੇਟ ਆਹ ਪਈ ਸਾਹਮਣੇ ਵੈਂਗਣੀ ਵੇਖੋ ਇੱਧਰ। ਤੇ ਐਦੂ ਚੰਗੀ ਵੈਂਗਣੀ ਜਮਾਂ ਪਤਲੀ ਲੱਕ ਦੀ ਸਲਿਮ ਜਿਹੜੀ ਸਵੇਰੇ ਵਿਕੀ ਆ ਪੰਜਾਹ ਰੁਪਏ ਕਿਲੋ। ਇਸ ਟਾਈਮ ਰੇਟ ਬਦਲ ਜਾਂਦੇ ਹੁੰਦੇ ਕਿਉਂਕਿ ਸੱਤ ਵੱਜ ਗਏ ਬਾਈ। ਤੇ ਜਿਵੇਂ ਖੱਖੜੀ ਆ, ਖੱਖੜੀ ਦਾ ਰੇਟ ਜਾਣੀ ਵੀਹ ਰੁਪਏ ਕਿਲੋ ਦੇ ਨੇੜੇ ਤੇ ਜਿਹੜਾ ਖੱਖੜੀ ਦਾ ਰੇਟ ਹੋ ਗਿਆ ਬਾਈ। ਤੇ ਛੱਲੀ ਰਹਿ ਗਈ ਇਕੱਲੀ ਵੀਹ ਰੁਪਏ ਕਿਲੋ ਆ ਜੀ। ਅੱਲਾਂ ਜਿਹੜੀਆਂ ਚਾਲੀ ਰੁਪਏ ਕਿਲੋ ਪੈ ਗਈਆਂ ਜੀ। ਗੋਭੀ ਜਿਹੜੀ ਲਾਹੌਲ ਵਾਲੀ ਆ, ਲਾਹੌਲ ਵਾਲੀ ਗੋਭੀ ਇੱਧਰ ਹੁਣ ਤੁਹਾਨੂੰ ਵਿਖਾ ਨਹੀਂ ਕਿਉਂਕਿ ਯਾਰ ਸੌਦਾ ਸਾਰਾ ਵਿਕ ਜਾਂਦਾ ਤਕਰੀਬਨ। ਪੰਜਾਹ ਰੁਪਏ ਕਿਲੋ ਜਿਹੜੀ ਲਾਹੌਲ ਵਾਲੀ ਗੋਭੀ ਚੱਲੀ ਜਾਂਦੀ ਆ, ਵੀਹ ਪੱਚੀ ਕਿਲੋ ਦਾ ਜਿਹੜਾ ਇਹ ਲਫਾਫਾ ਹੁੰਦਾ ਬਾਈ ਹਨਾ। ਲੱਭੇ ਆਲੂ ਤੇ ਪਿਆਜ਼ ਦੇ ਰੇਟ ਗਿਣਾਉਣ ਲੱਗਿਆ ਜਿਹੜਾ ਆਜੋ ਕਰਾਂ ਦੀ ਆਲੂ ਦੇ ਰੇਟ ਗਿਣਾਉਂਦੇ ਇੱਧਰ ਆਜੋ ਕਰਾਂ ਦੀ। ਤੇ ਜਿਹੜਾ ਡਾਇਮੰਡ ਆਲੂ ਆ, ਡਾਇਮੰਡ ਆਲੂ ਉਹ ਪਿਆ, ਡਾਇਮੰਡ ਆਲੂ ਦਾ ਰੇਟ ਬਾਈ ਜਿਹੜਾ ਸਾਢੇ ਕੁ ਪੰਜ ਸੌ ਦੇ ਨੇੜੇ ਤੇੜੇ ਚੱਲੀ ਜਾਂਦਾ।
ਇਹ ਤੇ ਮਿੱਟੀ ਮੁੱਟੀ ਵੀ ਲੱਗੀ ਹੈ ਵਿੱਚੋਂ ਬਾਈ, ਹਰਾ ਆਲੂ ਵੀ ਨਿਕਲ ਜਾਂਦਾ ਨਾ। ਤੇ ਇਹਦਾ ਵੈਸੇ ਟੌਪ ਦੀ ਕੁਆਲਿਟੀ ਜਿਹੜਾ ਡਾਇਮੰਡ ਆ, ਇਹਦਾ ਰੇਟ ਮੰਡੀ ਦਾ ਸਾਢੇ ਪੰਜ ਸੌ ਰੁਪਏ ਦੇ ਨੇੜੇ ਤੇ ਜਿਹੜਾ ਵਿਕੀ ਜਾਂਦਾ ਪੰਜਾਹ ਕਿਲੋ ਦਾ ਗੱਟਾ। ਇਹਦੇ ਚੋਂ ਮਤਲਬ ਕੀ ਆ, ਅੜਤਾਲੀ ਰਹਿ ਜਾਂਦਾ, ਕਿਲੋ ਦੋ ਕਿਲੋ ਮਿੱਟੀ ਹੋ ਗਈ ਜਾਂ ਹਰਾ ਆਲੂ ਨਿਕਲ ਗਿਆ। ਸੰਤਾਲੀ, ਅੜਤਾਲੀ, ਛਿਆਲੀ ਤੋਂ ਲੈ ਕੇ ਯਾਰ ਪੰਜਾਹ ਦੇ ਅੜਤਾਲੀ ਦੇ ਵਿੱਚ ਵਿੱਚ ਜਿਹੜਾ ਆਲੂ ਨਿਕਲਦਾ ਬਾਈ, ਹਨਾ। ਆ ਜਾਓ ਕਰਾਂ ਦੀ ਐਲ ਆਰ ਦਾ ਜਿਹੜਾ ਵਿਖਾਉਂਦੇ ਆ, ਐਲ ਆਰ ਦਾ ਜਿਹੜਾ ਰੇਟ ਹੋ ਗਿਆ ਬਾਈ ਛੇ ਸੌ ਰੁਪਏ ਕਿਲੋ ਜਿਹੜਾ ਐਲ ਆਰ ਦਾ ਰੇਟ ਹੋ ਗਿਆ। ਇੱਧਰ ਵੇਖੋ ਸਾਹਮਣੇ ਕੁਆਲਿਟੀ ਵੇਖੋ, ਘੈਂਟ ਕੁਆਲਿਟੀ ਆ ਤੇ ਛੇ ਸੌ ਰੁਪਏ। ਇਹਦੇ 'ਚ ਵੀ ਬਾਈ ਚਾਂਸ ਵੀ ਸੰਤਾਲੀ ਅੜਤਾਲੀ ਕਿਲੋ ਪੱਲੇ ਪੈਂਦਾ, ਕਿਉਂਕਿ ਵਿੱਚੋਂ ਮਿੱਟੀ ਮੁੱਟੀ ਨਿਕਲ ਜਾਂਦੀ ਹੈ ਕਿਲੋ ਦਾ ਨਾ। ਲੈ ਵੀ ਜਿਹੜਾ ਪਿਆਜ਼ ਆ ਟੌਪ ਦੀ ਕੁਆਲਿਟੀ ਜਿਹੜਾ ਨਾਸਿਕ ਦਾ ਨਾ, ਅਠਾਰਾਂ ਕੁ ਰੁਪਏ ਦੇ ਨੇੜੇ ਤੇ ਜਿਹੜਾ ਇੱਥੇ ਰੇਟ ਚੱਲੀ ਜਾਂਦਾ। ਵੈਸੇ ਵੀਹ ਵਾਲਾ ਪਿਆਜ਼ ਵੀ ਆਉਂਦਾ, ਇੱਕ ਗੱਲ ਦੱਸਦਾ ਨਾ, ਮੰਡੀ ਦੇ ਵਿੱਚ ਵੀਹ ਵਾਲਾ ਪਿਆਜ਼ ਵੀ ਆਉਂਦਾ। ਨਾਸਿਕ ਦਾ ਬਾਜ਼ਾਰ ਫਿਲਹਾਲ ਅਠਾਰਾਂ ਵਾਲਾ ਵਿਖਾਈ ਜਾਂਦੇ ਆ, ਸਤਾਰਾਂ ਵਾਲਾ ਵੀ ਵਿਖਾਵਾਂਗੇ। ਲੈ ਬਾਈ ਅਠਾਰਾਂ ਰੁਪਏ ਵਾਲਾ ਪਿਆਜ਼ ਜਿਹੜਾ ਗਰੋਵਰ ਸਾਹਿਬ ਦੀ ਦੁਕਾਨ ਤੇ ਪਿਆ ਇੱਧਰ ਫਰੀਦਕੋਟ ਮੰਡੀ ਦੇ ਵਿੱਚ। ਸਤਾਰਾਂ ਵਾਲਾ ਵਿਖਾ ਦੀ ਕਰਾਂ ਦੀ ਆ, ਜਿਹੜੇ ਫਿੱਕੇ ਜਿਹੇ ਲਾਲ ਗੂੜੇ ਜਿਹੇ ਕੱਟੇ ਆ ਗਏ ਨਾ, ਆਹ ਵੇਖ ਲਓ ਬਾਈ, ਆਹ ਸਤਾਰਾਂ ਰੁਪਏ ਕਿਲੋ ਵਾਲਾ ਜਿਹੜਾ ਪਿਆਜ਼ ਪਿਆ, ਆਹ ਵੇਖ ਲਓ ਕੁਆਲਿਟੀ। ਇਸ ਤੋਂ ਬਾਅਦ ਇਹ ਐਮਪੀ ਵਾਲਾ ਆ ਗਿਆ ਬਾਈ, ਛੇ ਸੌ ਰੁਪਏ ਐਮਪੀ ਐਮਪੀ ਆ ਗਿਆ ਬਾਈ ਸੋਲਾਂ ਰੁਪਏ, ਸੋਲਾਂ ਰੁਪਏ, ਸੋਲਾਂ ਰੁਪਏ। ਇੱਧਰ ਕਰਦੀ ਕਰਾਂ ਦੀ ਐਮਪੀ ਜਿਹੜਾ ਸੋਲਾਂ ਸੋਲਾਂ ਰੁਪਏ ਦਾ ਜਿਹੜਾ ਪਿਆਜ਼ ਰਹਿ ਗਿਆ, ਸੋਲਾਂ ਵਾਲਾ ਵੀ ਪਿਆ, ਸਤਾਰਾਂ ਵਾਲਾ ਵੀ ਪਿਆ, ਅਠਾਰਾਂ ਵਾਲਾ ਵੀ ਪਿਆ ਤੇ ਵੀਹ ਵਾਲਾ ਵੀ ਪਿਆ ਜਿਹੜਾ ਬਾਈ ਪਿਆਜ਼ ਜਿਹੜਾ ਮੰਡੀ ਦੇ ਵਿੱਚ ਪਿਆ ਬਾਈ। ਲੱਭੇ ਇੱਧਰ ਮਾਲ ਘੱਟ ਆਇਆ ਤੇ ਕਹਿੰਦੇ ਹੁੰਦੇ ਨਾ ਗੱਡੀਆਂ ਬਾਈ ਦੀਆਂ ਤੁਰੀਆਂ ਸੀਗੀਆਂ ਤੇ ਹਿਮਾਚਲ ਦੇ ਬਾਈ ਕੀ ਹਾਲ ਚਾਲ ਆ ਸੇਠ ਸਾਹਿਬ? ਬਾਈ ਸੇਠੀ ਸਾਹਿਬ ਕੋਲੇ ਆ ਗਏ, ਗੱਡੀਆਂ ਅੱਜ ਆਈਆਂ ਨਹੀਂ ਫਿਲਹਾਲ, ਤਾਂ ਕਰਕੇ ਵਿਹਲਾ ਬੈਠਣਾ ਪੈ ਰਿਹਾ, ਮਜਬੂਰੀ ਬਣ ਗਈ ਹਨਾ ਜੀ। ਹੋਰ ਸੇਠੀ ਬਾਈ ਕੀ ਚੱਕਰ ਬਣ ਗਿਆ, ਗੱਡੀਆਂ ਕਿਉਂ ਨਹੀਂ ਆਈਆਂ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ। ਅੱਜ ਸਲਾਈਡਿੰਗ ਜ਼ਿਆਦਾ ਹੋ ਗਈ ਪਿੱਛੇ ਜੀ।
ਉਹ ਉਹਦਾ ਕੀ ਮਤਲਬ ਹੁੰਦਾ ਬਾਈ?
ਸਲਾਈਡਿੰਗ ਐ ਨਾ, ਪਹਾੜ ਪੂੜ ਡਿੱਗ ਪੈਂਦੇ ਹੈਗੇ ਆ ਜੀ, ਪਹਾੜ ਵਗੈਰਾ ਡਿੱਗ ਪਏ ਹੈਗੇ ਆ, ਤਾਂ ਜਿਸ ਕਾਰਨ ਸੌਦਾ ਬਹੁਤ ਘੱਟ ਆਇਆ, ਆਪਣੇ ਕੋਲ ਹੀ ਘੱਟ ਆਇਆ, ਬਾਕੀ ਕੋਲ ਤਾਂ ਆਇਆ ਹੀ ਆਇਆ, ਆਪਣੇ ਕੋਲ ਘੱਟ ਆਇਆ ਜੀ।
ਠੀਕ ਆ, ਹਾਂ ਆਪਣੇ ਕੋਲ ਆਪਣੀਆਂ ਜਿਹੜੀਆਂ ਗੱਡੀਆਂ ਰਹੀਆਂ ਸੀ ਉਹਦੇ ਪਹਾੜ ਪੂੜ ਮੂਹਰੇ ਡਿੱਗ ਪਏ ਆ, ਉਹਦੇ ਕਰਕੇ ਰੂਟ ਜਿਹੜਾ
ਆਪਣੀ ਹਾਂ ਪਹਾੜ ਪੂੜ ਡਿੱਗ ਪਏ ਤਾਂ ਥੋੜ੍ਹੀ ਆਪਣੇ ਮਟਰ ਵੀ ਅੱਜ ਆਉਣਾ ਸੀ ਬਹੁਤ ਵਧੀਆ ਲਾਹੌਲ ਦਾ।
ਸਹੀ ਹੈ ਜੀ।
ਹਾਂ, ਮਟਰ ਬਹੁਤ ਟੌਪ ਦਾ ਸੀਗਾ।
ਅੱਛਾ ਵੈਸੇ ਵਿਕੀ ਜਾਂਦਾ ਮਟਰ ਵਧੀਆ ਇੱਕ ਸੌ ਵੀਹ ਦੇ
ਬਸ ਮਟਰ, ਹਾਂ ਮਟਰ ਮੈਂ ਇੱਕ ਸੌ ਵੀਹ ਤੋਂ ਘੱਟ ਨਹੀਂ ਦਿੰਦਾ ਪਿਆ ਕਿਸੇ ਨੂੰ।
ਬਈ। ਇੱਕ ਗੱਲ ਨਹੀਂ ਮੈਨੂੰ ਸਮਝ ਆਉਂਦੀ, ਇੱਕ ਸੌ ਵੀਹ ਰੁਪਈਆ ਕਿਲੋ ਹੀ ਇਹ ਮਟਰ ਵਿਕੀ ਜਾਂਦਾ ਤੇ ਦਾਣਾ ਵੀ ਆਹੀ ਰੇਟ ਵਿਕੀ ਜਾਂਦਾ ਮੇਰੇ ਹਿਸਾਬ ਨਾਲ, ਤੇ ਕੀ ਚੱਕਰ ਬਾਈ?
ਹਾਂਜੀ ਹਾਂਜੀ। ਇਹ ਇਹ ਜਿਹੜਾ ਫਰੋਜ਼ਨ ਦੇ ਕੰਮ ਹੈ ਨਾ, ਇਹ ਫਰੋਜ਼ਨ ਦੇ ਕੰਮ ਇਹੋ ਜਿਹੇ ਹੁੰਦੇ ਆ ਜੀ। ਫਰੋਜ਼ਨ ਦੇ ਕੰਮ ਉਹਨਾਂ ਨੇ ਉਹਨਾਂ ਨੇ ਵੀਹ ਰੁਪਏ ਕਿਲੋ ਹੀ ਮਟਰ ਲਿਆ, ਪੰਜਾਹ ਰੁਪਏ ਕਿਲੋ ਹੀ ਮਟਰ ਲਿਆ ਉਹਨਾਂ ਨੇ।
ਸਹੀ ਆ,
ਹਾਂ, ਫਰੋਜ਼ਨ ਕਰਕੇ ਜਿਵੇਂ ਪੋਜੀਸ਼ਨ ਬਣਦੀ ਹੈ, ਫਿਰ ਵੀ ਫਰੋਜ਼ਨ ਵਾਲਿਆਂ ਨੂੰ ਬਹੁਤ ਕਮਾਈ ਹੈ ਜੀ,
ਹਾਂ
ਕੋਈ ਘੱਟ ਕਮਾਈ ਨਹੀਂ ਹੈਗੀ, ਫਰੋਜ਼ਨ ਵਾਲਿਆਂ ਨੂੰ ਵਾਧੂ ਕਮਾਈ ਹੈ, ਕਿਉਂਕਿ ਫਰੋਜ਼ਨ ਦਾ ਮਟਰ ਜ਼ਿਆਦਾ ਹਲਵਾਈ ਯੂਜ਼ ਹੁੰਦੇ ਹੈਗੇ ਆ, ਜਿਹੜੇ ਆਪਣੇ ਆਪ ਵਾਲੇ ਮਟਰ ਆ ਲੋਕਲ ਟਾਈਪ ਆ ਜਾਂਦੇ ਫਿਰ ਇਹ।
ਪਰ ਬਾਈ
ਇਹਦੀ ਕੁਆਲਿਟੀ ਦਾ ਅਤੇ ਉਹਦੀ ਕੁਆਲਿਟੀ ਦਾ ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਸਹੀ ਆ ਬਾਈ, ਜ਼ਮੀਨ ਅਸਮਾਨ ਕਿੱਥੇ ਬਾਈ ਯਾਰ, ਨੈਚੁਰਲ ਚੀਜ਼ ਹੈ,
ਹਾਂ ਹਾਂ, ਇਹ ਨੈਚੁਰਲ ਚੀਜ਼ ਹੈ, ਇਹਦੀ ਮਿਠਾਸ ਹੈ ਪੂਰੀ ਹੈ, ਪਰ ਉਹਦੀ ਉਹਦੀ ਮਿਠਾਸ ਖਤਮ ਹੋ ਗਈ ਹੈ ਜੀ।
ਉਹਦੇ ਚ ਮਿਠਾਸ ਖਤਮ।
ਉਹਦੇ 'ਚ ਲਾ ਕੇ ਪਾਊਡਰ ਜਿਹਾ ਅਤੇ ਉਹਦੇ ਕਾਰਨ ਕੰਮ ਖਰਾਬ ਹੋ ਜਾਂਦਾ ਜੀ। ਫਿਰ ਫਿਰ ਜਿਹੜੀ ਚੀਜ਼ ਸੁੰਗੜ ਜਾਂਦੀ ਆ ਉਹਦੀ ਖਾਲੀ ਮਿਠਾਸ ਰਹਿਣੀ ਹੈਗੀ, ਬਸ ਉਹਨੂੰ ਨਾਂ ਦਾ ਮਟਰ ਹੀ ਹੁੰਦਾ ਜੀ ਬਸ, ਹੋਰ ਹੋਰ ਉਹਦੇ 'ਚ ਕੁਛ ਨਹੀਂ ਹੁੰਦਾ।
ਹਾਂ ਨਾ ਦਾ ਮਟਰ ਹੀ ਹੁੰਦਾ। ਮੁੜ ਕੇ ਉਹਦੇ ਚ ਬਾਈ ਮਿਠਾਸ ਕਰਨ ਵਾਸਤੇ ਕੋਈ ਖੰਡ ਪਾ ਦਿੰਦਾ ਵਿੱਚ, ਕੋਈ ਸ਼ੱਕਰ ਪਾ ਦਿੰਦੇ, ਮਾੜੀ ਮੋਟੀ ਹਲਵਾਈ ਕਰਦੇ।
ਉਹ ਹਾਂ, ਜਦੋਂ ਉਹ ਜਦੋਂ ਉਹਨੂੰ ਬੋਇਲ ਕਰਦੇ ਨਾ, ਪਹਿਲਾਂ ਮਟਰ ਨੂੰ ਬੋਇਲ ਕਰਦੇ ਹੈਗੇ ਆ, ਉਹ 'ਚ ਜਿਵੇਂ ਹੁਣ ਜੇ ਪੰਜ ਕਿਲੋ ਮਟਰ ਬੋਇਲ ਕਰਨਾ, ਉਹ 'ਚ ਘੱਟੋ ਘੱਟ ਚਾਰ ਸੌ ਗ੍ਰਾਮ ਖੰਡ ਪਾਉਂਦੇ ਆ ਉਹ।
ਹਾਂ, ਸਹੀ ਹੈ ਗੱਲ,
ਚਾਰ ਸੌ ਚਾਰ ਸੌ ਗ੍ਰਾਮ ਖੰਡ ਕਰਕੇ ਫਿਰ ਉਹਨੂੰ ਬੋਇਲ ਕਰ ਦਿੰਦੇ ਹੈਗੇ ਆ। ਫਿਰ ਉਸ 'ਚੋਂ ਫਲਾਵਟ ਆ ਜਾਂਦੀ, ਉਸ 'ਚ ਮਿਠਾਸ ਭਰ ਜਾਂਦੀ ਹੈਗੀ ਹੈ, ਉਹੀ ਮਿਠਾਸ ਸਬਜ਼ੀ ਚਲੇ ਜਾਂਦੀ ਹੈਗੀ ਹੈ।
ਮਿਠਾਸ ਭਰ ਜਾਂਦੀ। ਹਾਂ, ਐਂ ਕਰਨਾ ਪੈਂਦਾ। ਤੇ ਕਿੱਥੇ ਬਾਈ ਤੁਸੀਂ ਨੈਚੁਰਲ ਚੀਜ਼ ਖਾਓ, ਆਪਾਂ ਤਾਂ ਆਣੇ ਆ ਯਾਰ ਵੀ ਸੀਜ਼ਨ ਵਾਈਜ਼ ਸਬਜ਼ੀ ਖਾਣੀ ਚਾਹੀਦੀ ਹੈ ਭਰਾ।
ਐਂ ਕਰਨਾ ਪੈਂਦਾ। ਹਾਂ, ਜਿਹੜੀ ਆਪਣੇ ਸੀਜ਼ਨ ਵਾਈਜ਼, ਹਾਂ, ਇਹ ਤੁਹਾਡੀ ਬਹੁਤ ਬਹੁਤ ਵਧੀਆ ਗੱਲ ਲੱਗੀ ਹੈਗੀ ਆ ਵੀ ਹਮੇਸ਼ਾ ਸੀਜ਼ਨ ਵਾਈਜ਼ ਸਬਜ਼ੀ ਖਾਣੀ ਚਾਹੀਦੀ ਹੈਗੀ ਆ।
ਹਾਂ
ਤੇ ਉਹ ਮਜਬੂਰੀ ਵੀ ਹੋ ਜਾਂਦੀ ਕਈ ਵਾਰ ਦੂਸਰੀ ਵੀ ਸਬਜ਼ੀ ਖਾਣੀ ਪੈ ਜਾਂਦੀ ਹੈ। ਅੱਜ ਕੱਲ੍ਹ ਤਾਂ ਸਬਜ਼ੀ ਦਾ ਤਾਂ ਹੁਣ ਤੁਹਾਨੂੰ ਪਤਾ ਲੱਗ ਗਿਆ ਜੀ, ਚੌਵੀ ਆਵਰ ਅਵੇਲੇਬਲ ਹੈ ਜੀ,
ਸਹੀ ਹੈ ਬਾਈ,
ਜਿੱਥੋਂ ਮਰਜ਼ੀ ਲੈ ਜਾਓ, ਫਰੈਸ਼ ਸਬਜ਼ੀ ਤੁਹਾਨੂੰ ਮਿਲ ਜੂਗੀ।
ਹਸਪਤਾਲ ਜਾਣ ਦੀ ਬਾਈ ਜੀ ਲੋੜ ਨਹੀਂ ਪੈਣੀ। ਸਭ ਤੋਂ ਵੱਡੀ ਦਵਾਈ ਮੰਡੀ ਦੇ ਵਿੱਚ ਪਈ ਆ, ਜਿੰਨੀ ਸਬਜ਼ੀ ਪਈ ਆ ਇਹ ਸਭ ਤੋਂ ਵੱਡੀ ਦਵਾਈ ਆ।
ਹਾਂ,
ਬਸ ਇਹਨੂੰ ਆਪਾਂ ਥੋੜਾ ਬਚਾ ਲਈਏ, ਰੇਹਾਂ ਸਪਰੇਅ ਘੱਟ ਕਰੀਏ।
ਆਪਣੇ ਰਸੋਈ ਆਪਣੀ ਰਸੋਈ ਨੂੰ ਸਾਰਿਆਂ ਨਾਲੋਂ ਵੱਡਾ ਸਫਾਈ ਰੱਖੋ ਬਸ।
ਸਹੀ ਹੈ ਜੀ।
ਤੁਹਾਡੀ ਕਿਚਨ ਦੀ ਸਫਾਈ ਹੈਗੀ ਹੈ, ਤੁਹਾਨੂੰ ਰੋਗ ਮੁਕਤ ਹੋ।
ਹਾਂ, ਤੇ ਸੇਠੀ ਸਾਹਿਬ ਹੁਣ ਆਪਾਂ ਗੱਲ ਕਰੀ ਜਿਵੇਂ ਮਾਲ ਸ਼ਾਲ ਦੀ, ਇਹ ਹੁਣ ਮੀਂਹਾਂ ਦਾ ਸੀਜ਼ਨ ਹਿਮਾਚਲ 'ਚ ਚੱਲ ਗਿਆ ਜੀ ਹੈ ਨਾ, ਜਿਵੇਂ ਪਹਾੜ ਪਹੂੜ ਡਿੱਗੇ, ਮੀਂਹ ਕਰਕੇ ਡਿੱਗਦੇ ਆ ਜੀ ਮਾਮੂਲੀ ਗੱਲ।
ਮੀਂਹ ਕਰਕੇ ਸਲਾਈਡਿੰਗ ਮੀਂਹ ਕਰਨੇ ਹੁੰਦੇ ਹੈਗੇ।
ਤੇ ਕਦੋਂ ਕੁ ਤੱਕ ਮਤਲਬ ਉੱਥੇ ਸੈਟਿੰਗ ਆਉਂਦੀ ਹੈ ਤੇ ਆਪਣੇ ਕੋਲੇ ਮਾਲ ਸ਼ਾਲ ਪਹੁੰਚ?
ਸਲਾਈਡਿੰਗ ਆਹ ਮੰਥ ਤਾਂ ਹੀ ਚੱਲੂਗਾ ਜੀ, ਆਹ ਮੰਥ ਤਾਂ ਹੀ ਜਾਊਗਾ, ਅਗਲੇ ਮਹੀਨੇ ਤੋਂ ਬਾਅਦ ਕੰਮ ਸੁਧਾਰ ਹੋ ਜਾਊਗਾ ਜੀ।
ਅੱਛਾ, ਉਦੋਂ ਸੁਧਾਰ ਹੋ ਜੂ ਮੰਡੀ ਤੇ ਉਦੋਂ ਮਾਲ ਸ਼ਾਲ ਫੁੱਲ ਆਇਆ ਕਰੂਗਾ ਆਪਣੇ ਕੋਲੇ, ਹਨਾ।
ਹਾਂ ਹਾਂ, ਮਾਸ਼ਾਲ ਫੁੱਲ ਜਮਾ।
ਲੈ ਬਈ ਸੇਠੀ ਸਾਹਿਬ ਦਾ ਇੱਧਰ ਬੋਰਡ ਵਿਖਾ ਦੀ ਕਰਾਂ ਦੀ, ਜੇ ਬਾਈ ਨਾਲ ਤੁਸੀਂ ਮਤਲਬ ਰਾਬਤਾ ਕਾਇਮ ਕਰਨਾ ਚਾਹੁੰਦੇ, ਇੱਧਰ ਆਇਆ ਨੇੜੇ ਨੇੜੇ ਨੇੜੇ।
ਗਾਲਾ ਗਾਲਾ ਆਪਣੇ ਕੋਲ ਸ਼ੁਰੂ ਹੋ ਗਿਆ ਹੈਗਾ, ਗਾਲਾ ਸੇਬ।
ਤੇ ਗਾਲਾ ਸੇਬ ਸ਼ੁਰੂ ਹੋ ਗਿਆ ਜੀ। ਕੀ ਰੇਟ ਵਿਕੀ ਜਾਂਦਾ ਅੰਦਾਜ਼ਾ?
ਗਾਲਾ ਸੇਬ ਅੱਜ ਅੱਜ ਆਪਣੇ ਕੋਲ ਪੰਦਰਾਂ ਡੱਬੇ ਜਿਹੜੇ ਵਿਕੇ ਹੈਗੇ ਆ, ਉਹ ਵਿਕੇ ਹੈ ਆਪਣੇ ਦੋ ਸੌ ਤੇ ਸੱਠ ਰੁਪਏ ਕਿਲੋ ਜੀ।
ਸਹੀ ਹੈ ਜੀ, ਦੋ ਸੌ ਸੱਠ ਰੁਪਏ ਕਿਲੋ ਰੈੱਡ ਗਾਲਾ ਜਿਹੜਾ ਹਿਮਾਚਲ ਦਾ ਚੱਲਦਾ ਜੀ।
ਹਾਂ, ਆਹ ਵਾਲਾ, ਹਾਂ, ਆਹ ਵੇਖ ਗਿਆ ਮੈਂ ਫੋਟੋ ਖਿੱਚ।
ਕੁਆਲਿਟੀ ਵਿਖਾਈ ਇੱਧਰ ਫੋਟੋ ਤੇ, ਤੇ ਨੇੜੇ ਕਰਦੇ ਜਮਾ ਕੈਮਰਾ। ਲੈ ਬਾਈ ਰੈੱਡ ਗਾਲਾ ਬਹੁਤ ਘੈਂਟ ਕੁਆਲਿਟੀ ਬਾਈ ਜੀ ਇਹਦੇ। ਲੈ ਬਾਈ ਆਹ ਕੁਆਲਿਟੀ ਜਿਹੜੀ ਵਿਕੀ ਹੈ ਜੀ ਦੋ ਸੌ ਤੇ ਸੱਠ ਰੁਪਏ ਕਿਲੋ, ਬਹੁਤ ਘੈਂਟ ਕੁਆਲਿਟੀ, ਸ਼ਾਨਦਾਰ।
ਦੋ ਸੌ ਸੱਠ ਰੁਪਏ ਵਿੱਚ।
ਜਿਹੜਾ ਟੌਪ ਦਾ ਰੇਟ ਵੀ ਮੇਰੇ ਹਿਸਾਬ ਨਾਲ ਸੇਬ ਦਾ ਹੀ ਹੋਊਗਾ ਜੀ।
ਹਾਂਜੀ ਹਾਂਜੀ ਹਾਂਜੀ,
ਸਹੀ ਹੈ ਜੀ। ਤੇ ਲੈ ਬਈ ਬਾਈ ਦਾ ਨੰਬਰ ਵਿਖਾ ਦੀ ਇੱਧਰ, ਸਾਈ ਆੜ ਦਾ ਨਾ ਫਰੂਟ ਜਮਾ ਨੇੜੇ ਵਿਖਾ ਦੀ ਇੱਧਰ ਐਂ ਕਰਕੇ, ਤੇ ਬਾਈ ਨਾਲ ਰਾਬਤਾ ਕਾਇਮ ਕਰਨਾ ਜੀ। ਠੀਕ ਹੈ ਬਾਊ ਜੀ, ਮਿਹਰਬਾਨੀ ਜੀ, thank you.
thank you ਯਾਰ, thank you, thank.
ਬਾਪੂ ਜੀ ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਸਿਹਤਾਂ ਕਿਵੇਂ ਆਪਣੀਆਂ ਸਿਹਤਾਂ?
ਕਾਇਮ ਜੀ, ਕਾਇਮ ਪੂਰੀਆਂ।
ਮਾੜੀ ਜਿਹੀ ਮੈਂ ਆਵਾਜ਼ ਜੀ ਤੇ ਮਾਰ ਕੇ ਵਿਖਾਓ ਦਰਸ਼ਕਾਂ ਨੂੰ ਆਪਣੇ ਨੂੰ।
ਲਓ ਆਓ ਬਾਈ, ਛੱਲੇ ਵਾਲੇ ਬਾਈ, ਪੇਠੇ ਵਾਲੇ, ਛੱਲੇ ਵਾਲੇ ਬਾਈ, ਬਾਗਾਂ ਦੇ ਪੇੜੇ, ਅਮਰੂਦ ਆ ਗਿਆ ਬਾਈ।
ਹਾਂਜੀ, ਆਹ ਰੌਣਕ ਮੇਲਾ ਤੁਹਾਨੂੰ ਸਵੇਰੇ ਆਹ ਬੱਲੇ ਅਮਰੂਦ ਸ਼ੁਰੂ ਹੋ ਗਿਆ, ਵਿਖਾਈ ਕਰਾਂ ਦੀ ਕੁਆਲਿਟੀ ਅਮਰੂਦ ਫਿਲਹਾਲ ਹਲੇ ਜਿਹੜਾ ਚੰਗਾ ਚੰਗਾ ਅਮਰੂਦ ਇਦੋਂ ਵੀ ਉਹ ਵੇਖ ਗਿਆ ਜੀ ਬਾਪੂ ਜੀ।
ਹਾਂਜੀ, ਉਹ ਵੇਖ ਗਿਆ ਜੀ।
ਲੈ ਬਾਈ ਆਹ ਮੰਡੀ ਦੇ ਵਿੱਚ ਤੁਸੀਂ ਰੌਣਕ ਮੇਲਾ ਵੇਖਣਾ ਤਾਂ ਫਰੀਦਕੋਟ ਮੰਡੀ ਦੇ ਵਿੱਚ ਪਹੁੰਚੋ। ਐ ਰੌਣਕ ਮੇਲਾ ਸਵੇਰੇ ਸਵੇਰੇ ਐ ਆਵਾਜ਼ਾਂ ਕੰਨਾਂ ਦੇ ਵਿੱਚ ਗੂੰਜਦੀਆਂ ਨਾ ਜਦੋਂ, ਜਿਹੜੇ ਹੁਣ ਕੈਨੇਡਾ ਕਨੂਡਾ ਜਾ ਵੜੇ ਉਹ ਬਹੁਤ ਯਾਦ ਕਰਦੇ ਆ ਭਰਾ ਆਪਣੇ ਵੀ ਯਾਰ ਆਹ ਚੀਜ਼ਾਂ ਸਾਨੂੰ ਅਸੀਂ ਮੰਡੀ ਜਾਂਦੇ ਹੁੰਦੇ ਸੀ ਸਵੇਰੇ ਯਾਦ ਆਉਂਦੀਆਂ ਬਾਈ।
ਠੀਕ ਹੈ। ਹਾਂ, ਆ ਬਾਈ ਜੀ ਨਾਲ ਵੀ ਗੱਲ ਕਰ।
ਹੋਰ ਭਰਾ ਕੀ ਹਾਲ ਜੀ?
ਠੀਕ ਹੈ,
ਹਾਂ, ਗੱਲ
ਕੀ
ਵਧੀਆ ਵਧੀਆ।
ਇਹਦੇ ਵੀ।
ਲਿਆਂਦਾ ਬਾਈ, ਕੀ ਲਿਆਂਦਾ ਜੀ?
ਹਾਂ,
ਚਿੱਬੜ ਕੱਦੂ।
ਚਿੱਬੜ ਕੱਦੂ। ਆਹ ਤਾਂ ਕੱਦੂ ਮੋਟੇ ਆ ਗਏ ਵੈਸੇ ਚੰਗੇ ਤਾਂ।
ਇਹਨਾਂ ਮੀਂਹ ਬਾਰੇ ਦੱਸੀ।
ਇਹ ਹੁਣ ਏਡੇ ਏਡੇ ਮੀਂਹ ਨਾਲ ਇਹ। ਹਾਂ,
ਇਹ ਤੁਸੀਂ ਲੇਟ ਹੋ ਗਏ ਹੋਣੇ ਬਾਈ।
ਨਹੀਂ ਨਹੀਂ, ਲੇਟ ਨਹੀਂ ਜੀ, ਪੈਲ ਪੂਰੀ ਹਵਾ।
ਬੋਰੀਆਂ ਭਰ ਲਈਆਂ ਨਾ ਪੈਸਿਆਂ ਨਾਲ।
ਇੱਧਰ ਲਿਆ ਕਰ। ਇਹ ਤਾਂ ਕਹਿੰਦੇ ਬਾਈ ਕਿਸਾਨਾਂ ਨੇ ਕਹਿੰਦੇ ਐਤਕੀ ਫਾਇਦਾ ਬਹੁਤ ਹੋਇਆ ਕਹਿੰਦੇ ਯਾਰ
ਫਾਇਦਾ ਨਹੀਂ ਹੋਇਆ ਜੀ, ਬਸ ਲਗਭਗ ਥੋੜਾ ਹੀ ਹੈ, ਜ਼ਿਆਦੇ ਹੈ ਨਹੀਂ ਹੈ।
ਉਹਨਾਂ।
ਮੀਂਹ ਮਾਰ ਗਿਆ, ਬਸ ਗਿਆ ਕੰਮ।
ਹਾਂ, ਜਾਨੀ ਕੱਦੂ ਲੈਂਦਾ ਨਹੀਂ ਕਰਨਗੀ ਆ ਮੋਟੇ ਕ
ਕਾਰਨ ਬਸ ਇਹ ਏਡੇ ਏਡੇ ਦਿਖਦੇ, ਛੋਟੇ ਦਿਖਦੇ ਹੀ ਨਹੀਂ।
ਛੋਟੇ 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 ਬਾਈ ਜੀ ਪੰਜ ਵਜੇ ਵਿਕ ਜਾਂਦੇ ਆ, ਕਹਿੰਦੇ ਛੇ ਵਜੇ।
ਉਹ ਪਏ ਉੱਡੇ ਉੱਡੇ, ਉਹ ਉਹ ਵੀ ਪਏ ਆ। ਵੈਕ ਤਾਂ ਜਾਂਦੇ ਆ, ਉਹ ਵੈਕ ਜਾਂਦੇ ਆ।
ਹਾਂ,
ਇਹਨਾਂ ਦਾ ਵੀ ਕੱਦੂ ਆਇਆ ਸੀ ਛੋਟਾ, ਸੱਤਰ ਰੁਪਏ
ਇਹ
ਥੋੜਾ ਵੈਕ ਜਾਂਦਾ ਸੱਤਰ ਰੁਪਏ।
ਵੇਚਿਆ
ਛੋਟੇ ਕੱਦੂ ਵੇਚ ਕੇ ਬੈਠੇ ਆ ਜੀ ਇਹ।
ਵੇਚਿਆ, ਮੋਟਾ ਰਹਿ ਗਿਆ ਇਹਨਾਂ ਦਾ।
ਉਹ ਇੱਕ ਗ੍ਰੇਡ ਹੀ ਸੀ ਬਸ, ਆ ਪਏ ਆ ਵੱਡੇ ਬਾਹ।
ਇਹ ਵੀਹ ਰੁਪਏ ਭਾਅ ਜੀ।
ਤੇ ਬਾਈ ਟਾਈਮ ਨਹੀਂ, ਮੀਂਹ ਕਰਕੇ ਮਤਲਬ ਲੇਟ ਹੋ ਗਏ ਤਰਾਈ ਇਹਨਾਂ ਨੂੰ, ਉਦੋਂ ਉਦੋਂ ਬਾਅਦ ਸਾਈਜ਼ ਵੱਧ ਜਾਂਦਾ ਇਹਨਾਂ ਦਾ ਹਨਾ, ਮੀਂਹ ਕਰਕੇ ਵਿੱਚ।
ਸਾਈਜ਼ ਵੀ ਵੱਧ ਜਾਂਦਾ, ਕੁਛ ਹੈ, ਕੁਆਲਿਟੀ ਵੀ ਇਹੋ ਜਿਹੀ ਹਾਈਬ੍ਰਿਡ ਆ,
ਟੁੱਟਿਆ ਜਾਂਦਾ ਮੀਂਹ ਕਰਕੇ।
ਹਾਂ ਵਾਧੀ
ਹਾਈਬ੍ਰਿਡ ਹੈ, ਵੱਧ ਹੀ ਬਹੁਤ ਆ।
ਇਹ ਵਾਧਾ ਇੱਕ ਤਾਂ ਨਾ ਥੋੜੇ ਅੱਡੇ ਅੱਡੇ
ਬਹੁਤ।
ਹੈ ਵਿੱਚੋਂ ਕੱਚਾ ਹੀ ਜੀ,
ਬਣ ਜਾਂਦੇ ਇਹ।
ਹਾਂ ਵੀ ਇੱਕ ਦਿਨ ਨਾ ਤੋੜਿਆ।
ਹਾਂ, ਹੁਣ ਉਹ ਵੇ ਕਿੱਡੇ ਕਿੱਡੇ ਬਣੇ ਪਏ ਉਹ ਵੇ।
ਵਿੱਚੋਂ ਖਾਣ ਤੇ ਕੱਚਾ ਹੀ ਹੈ ਜੀ।
ਪੂਰੀ ਗੱਲ ਦਾ ਇਹ ਟੀਕਾ ਨਹੀਂ ਲਾਇਆ।
ਨਹੀਂ, ਟੀਕੇ ਨਹੀਂ ਲੱਗਦੇ ਇਹਦੇ, ਕੱਦੂ ਵੀ ਵਾਧੂ ਵੱਧ ਆ।
ਇਹ ਕਹਿੰਦੇ ਸੱਚ ਟੀਕੇ ਲਾਉਂਦੇ ਆ ਬਾਈ ਇਹਨਾਂ ਦੇ।
ਉਹ ਯਾਰ ਬਿੰਦਰੇ, ਕਿਉਂ ਡੱਡ ਲਈ ਜਾਂਦਾ ਤੂੰ?
ਨਹੀਂ, ਟੀਕਾ ਕਿੱਥੇ ਵੱਧ, ਉਹ ਵੇ ਕੱਦੂ ਇਹ।
ਨੈਟ 'ਚ ਪੈਣੀ ਆ
ਜੇ ਇੱਕ ਦਿਨ ਨਾ ਤੋੜੇ ਬਹੁ ਏਡੇ ਏਡੇ ਬਣ ਜਾਂਦੇ ਇਹ।
ਯਾਰ ਇੱਕ ਗੱਲ ਦੱਸੋ, ਨਹੀਂ ਸੱਚਾਈ ਕਿੰਨੀ ਕੁ, ਜਿਵੇਂ ਕਈ ਲੋਕ ਕਹਿੰਦੇ ਟੀਕਾ ਟੂਕਾ ਲਾਉਂਦੇ ਆ।
ਗੱਲ ਤਾਂ ਚਾਹੀ।
ਨਹੀਂ ਨਹੀਂ, ਟੀਕਾ ਟੂਕਾ ਨਹੀਂ ਲੱਗਦਾ ਵੱਲਾਂ ਨੂੰ ਇਹ, ਨਹੀਂ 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 ਲੱਗਦਾ।
ਹਾਂ, ਤੇ ਫਿਰ ਐਡਾ ਸਾਈਜ਼ ਕਿਵੇਂ ਬਣ ਜਾਂਦਾ ਇਹਨਾਂ ਦਾ ਇਹ?
ਸਹਿਜ ਬਾਜ ਜੋ ਜਿਹੜਾ ਜਿਵੇਂ ਅੱਜ ਏਡਾ, ਕੱਲ ਨੂੰ ਰਹਿ ਗਿਆ ਤੇ ਏਡਾ ਬਣ ਜਾਣਾ ਦੂਜੇ ਦਿਨ ਇਹ।
ਹਾਂ ਨਹੀਂ ਯਾਰ, ਜਿਹੜਾ ਆਪਣੇ ਘਰੇ ਲਾਉਂਦੇ ਉਹ ਤਾਂ ਵੱਧਦੇ ਨਹੀਂ ਆ,
ਨਹੀਂ, ਵੱਧਦੇ ਆ ਸਾਰੇ, ਵਧਣਗੇ, ਵੱਧਦੇ ਕਿਉਂ ਨਹੀਂ?
ਮੀਂਹ ਨਾਲ ਛੇਤੀ ਫਰਕ ਪੈਂਦਾ ਜੇ ਮੀਂਹ ਪੈ ਜਾਂਦਾ ਨਾ।
ਹੂੰ।
ਤੇ ਲੈ ਬਈ ਇੱਧਰ ਬਾਕੀ ਸਾਰੀ ਵੈਰਾਈਟੀ ਬਾਪੂ ਜੀ ਇੱਧਰ ਵੇਚੀ ਖੜੇ ਆ ਜੀ।
ਹਾਂਜੀ,
ਚਿੱਬੜ ਚੁੱਬੜ ਦਾ ਰੇਟ ਵੀ ਚੰਗਾ ਚੱਲੀ ਜਾਂਦਾ, ਕੱਦੂ ਦਾ ਵੀ ਚੰਗਾ। ਆਹ ਮੋਟੇ ਕੱਦੂਆਂ ਦਾ ਰੇਟ ਜ਼ਰੂਰ ਘੱਟ ਹੋਊਗਾ। ਅਮਰੂਦ ਕੀ ਰੇਟ ਵੇਚਤਾ ਜੀ ਅੱਜ?
ਅਮਰੂਦ ਅੱਜ ਸੌ ਰੁਪਇਆ ਕਿਲੋ ਵੇਚਤਾ ਜੀ।
ਸੌ ਰੁਪਏ ਕਿਲੋ ਪੰਜਾਬ ਵਾਲਾ ਹਲੇ ਹੁਣੇ ਸ਼ੁਰੂ ਹੋਇਆ, ਦੋ ਤਿੰਨ ਦਿਨ ਹੋ ਗਏ ਆ ਬਾਈ।
ਹਾਂਜੀ ਹਾਂਜੀ
ਪਹਿਲਾਂ ਤਾਂ ਇੱਧਰ ਬਾਹਰਲੀ ਸਾਈਡ ਦਾ ਚੱਲੀ ਜਾਂਦਾ ਸੀਗਾ।
ਹਾਂਜੀ ਹਾਂਜੀ ਅਮਰੂਦ ਅੱਜ ਸੌ ਰੁਪਇਆ ਕਿਲੋ ਦਾ ਭਾਅ ਰਿਹਾ ਜੀ। ਹਾਂ
ਹਾਂਜੀ, ਤੇ ਬਾਜ਼ਾਰ ਦੇ ਵਿੱਚ ਅੱਜ ਡੇਢ ਸੌ ਤਾਂ ਜਾਣਾ, ਕਿਉਂਕਿ ਬਾਈ ਜੀ ਇਹਦੇ 'ਚ ਇਕੱਠਾ ਮਾਲ ਲੈਣਾ ਪੈਂਦਾ ਨਾ, ਸੱਤ ਪਰਸੈਂਟ ਆੜਤ ਲੱਗ ਗਈ ਸੌ ਰੁਪਏ, ਮਗਰ ਇੱਕ ਸੌ ਸੱਤ ਤਾਂ ਸਿੱਧਾ ਹੀ ਪੈ ਗਿਆ ਅਗਲੇ ਨੂੰ।
ਹਾਂ, ਪੈ ਗਿਆ ਜੀ, ਢੁਆਈ ਪੈ ਜਾਣੀ ਹੈ, ਝਗਾਈ ਪੈ ਜਾਣੀ ਹੈ, ਲਿਫਾਫਾ ਵੀ ਲੱਗਣਾ ਜੀ।
ਸਹੀ। ਹਾਂ, ਢਵਾਈ ਪੈਣੀ, ਲਫਾਫਾ ਹੀ ਲੱਗਣਾ ਜੀ।
ਹਾਂਜੀ
ਬਾਕੀ ਜੇ ਹੱਥ ਨੇ ਨਾ ਵਿਕੇ, ਸਾਰੀ ਦਿਹਾੜੀ 'ਚ ਨਾ ਵਿਕੇ, ਤੇ ਉਹ ਪੱਲੇ ਵੀ ਪੈਣੇ ਆ।
ਹਾਂਜੀ ਹਾਂਜੀ ਪੱਲੇ ਵੀ ਪੈਣੇ, ਬਿਲਕੁਲ।
ਸਹੀ ਆ ਭਰਾ, ਹਨਾ? ਤੇ ਆਪਾਂ ਕਹਿੰਦੇ ਵੀ ਯਾਰ ਸੌ ਦਾ ਅੰਦਰ ਵਿਕਿਆ ਤੇ ਬਾਹਰ ਡੇਢ ਡੇਢ ਸੌ, ਇੱਕ ਸੌ ਸੱਤਰ ਅੱਸੀ ਵੇਚੀ ਜਾਂਦੇ ਤਾਂ ਵਿਕਦਾ ਬਾਈ ਜੀ। ਇਹ ਨਾਲ ਆੜਤ ਲੱਗ ਜਾਂਦੀ ਆ, ਖਰਚੇ ਹੋਰ ਪੈ ਜਾਂਦੇ, ਝਕਾਈ ਲਧਾਈ ਹੈ ਨਾ ਜੋ ਵੀ ਆ।
ਹਾਂ ਹਾਂ ਹਾਂਜੀ,
ਤੇ ਆਥਣ ਨੂੰ ਹੁਣ ਟੈਨਸ਼ਨ ਬਣੀ ਰਹਿੰਦੀ ਹੈ ਯਾਰ ਵਿਕੇ ਕਿ ਨਾ ਵਿਕੇ।
ਵਿਕੇ ਕਿ ਨਾ ਵਿਕੇ, ਮਹਿੰਗੇ ਭਾਅ ਦੇ ਸੌਦੇ ਆ ਜੀ।
ਹਾਂ
ਮੀਂਹ ਨੇ ਉਂਝ ਮੀਂਹ।
ਸਿੱਖਣਾ ਨਾ, ਜੇ ਕੁਝ ਹੋਰ ਸਿੱਖਣਾ ਦੁਨੀਆ ਦੇ ਵਿੱਚ, ਇਹਨਾਂ ਦੋਨਾਂ ਨੂੰ ਉਸਤਾਦ ਬਣਾਓ।
ਹਾਂ, ਸਹੀ ਹੈ। ਇਹਨਾਂ ਦੋਨਾਂ ਨੂੰ ਉਸਤਾਦ ਬਣਾ ਲਓ। ਕਿਉਂ ਜੀ, ਕੀ ਗੱਲ ਹੈ ਜੀ? ਇਹਨਾਂ ਦੋਵਾਂ ਨੂੰ ਉਸਤਾਦ ਕਿਵੇਂ ਬਣਾਈਏ ਜੀ? ਨਹੀਂ ਨਹੀਂ ਬਾਈ, ਕੀ ਕੀ ਚੱਕਰ ਹੈ?
ਨਹੀਂ ਨਹੀਂ, ਬਾਹੂ ਜਾਣ ਕੇ ਕਰੀ ਜਾਂਦਾ ਇਹ।
ਇਹ ਨਹੀਂ ਜਾਣ ਕੇ ਕਿੰਨੇ ਘਾਟ ਘਾਟ ਦਾ ਪਾਣੀ ਪੀਤਾ।
ਅੱਛਾ ਜੀ, ਐਕਸਪੀਰੀਅੰਸ ਬਹੁਤ ਆ।
ਹਾਂ, ਪਹਿਲਾਂ ਮੁਕਤਸਰ ਲੁੱਟਿਆ, ਹੁਣ ਫਿਰ kotkapura ਲੁੱਟਿਆ, ਹੁਣ ਫਰੀਦਕੋਟ ਲੁੱਟੀ।
ਹਾਂ, ਅੱਛਾ, ਕੋਟ ਵੀ ਜਾਂਦੇ ਰਹੇ ਆ ਬਾਈ,
ਨਹੀਂ, ਕੋੜੂ ਜਾਂਦੇ ਰਹੇ ਆ।
ਹੁਣ ਫਰੀਦਕੋਟ ਲੁੱਟੀ ਜਾਂਦੇ ਆ
ਮੈਂ ਉਹ ਚੱਲ ਬਿੰਦਰੀ ਨੂੰ ਠੱਗ ਆਈ ਹੋਣਾ। ਇਹ ਫੋਨ ਤੇ ਫੋਨ ਕੱਟੀ ਆਉਂਦਾ ਸੀਗਾ।
ਬਾਈ ਜੀ। ਸੇਠ ਵੀ ਹੁਣ ਨਾ ਐਨ ਪੂਰੇ ਐਂ ਬਹਿੰਦੇ ਅਗਲੇ, ਜਿੰਨਾਂ ਕੋਲੇ ਸੌਦਾ ਆ ਜਾਂਦਾ, ਜਿੰਨਾਂ ਕੋਲੇ ਨਾ ਕਈਆਂ ਕੋਲੇ ਪਹੁੰਚਦਾ ਨਹੀਂ ਸੌਦਾ, ਉਹਦਾ ਵਿਚਾਰੇ ਐਂ ਜੇ ਬੈਠੇ, ਜਿੰਨਾਂ ਕੋਲੇ ਸੌਦਾ ਫੁੱਲ ਆਉਂਦਾ ਅੱਜ ਸੇਠਾਂ ਕੋਲੇ ਐਂ ਬੈਠੇ ਬਾਈ ਜੀ ਅਗਲੇ,
ਹਾਂ ਹਾਂ ਹਾਂ, ਬਹਿਣਾ ਹੀ ਹੈ ਹੁਣ। ਨਹੀਂ ਨਹੀਂ, ਠੀਕ ਹੈ ਠੀਕ ਹੈ, ਸਹੀ ਗੱਲ।
ਆਪਣਾ ਰੱਬ ਦੀ ਕਿਰਪਾ ਹੈ।
ਹਨਾ ਜੀ? ਸਹੀ ਗੱਲ ਆ ਬਈ, ਹਾਸਾ ਸੱਸਾ ਚੱਲਦਾ ਰਹਿੰਦਾ, ਨਾਲ ਨਾਲ ਰੇਟ ਅਸੀਂ ਗਿਣਾਈ ਜਾਂਦੇ ਆ ਹਨਾ। ਲੈ ਬਈ ਨਾਸ਼ਪਾਤੀ ਜਿਹੜੀ ਆਮ ਹੀ ਆਪਾਂ ਨੂੰ ਵੇਖਣ ਨੂੰ ਮਿਲਦੀ, ਪੱਥਰ ਵਰਗੀ ਕਰੜੀ ਹੁੰਦੀ ਹੈ ਨਾ ਨਾਸ਼ਪਾਤੀ, ਨਾਖ ਜਿਹਨੂੰ ਕਹਿੰਦੇ ਆ ਲੋਕਲ ਨਾਖ, ਇਹਦਾ ਰੇਟ ਜਿਹੜਾ ਪੰਦਰਾਂ ਰੁਪਈਏ ਕਿਲੋ ਜਿਹੜਾ ਚੱਲੀ ਜਾਂਦਾ ਬਾਈ। ਇਹ ਸਾਰਾ ਗੱਟਾ ਲੈਣਾ ਪੈਣਾ, ਪਹਿਲਾਂ ਇਹਦੀ ਫੋਟੋ ਵਿਖਾ ਇੱਧਰ। ਪੱਚੀ ਕਿਲੋ ਦਾ ਜਿਹੜਾ ਆ ਬਾਈ ਮਾਲ ਚੱਲ ਹੁੰਦਾ ਗਾ, ਪੱਚੀ ਕਿਲੋ ਤੁਹਾਨੂੰ ਸਾਰਾ ਇਕੱਠਾ ਲੈਣਾ ਪੈਣਾ। ਇਹ ਨਹੀਂ ਤੁਹਾਨੂੰ ਇੱਥੇ ਪੰਜ ਕਿਲੋ ਦਸ ਕਿਲੋ ਮਿਲ ਜਾਊਗਾ, ਇਹ ਹੋਲਸੇਲ ਦੇ ਰੇਟ ਆ ਹਨਾ। ਤੇ ਇਹ ਸਾਰਾ ਇਕੱਠਾ ਮਾਲ ਚੱਲ ਲੈਣਾ ਪੈਣਾ। ਕੱਲ ਕੇਲੇ ਦਾ ਬਾਜ਼ਾਰ ਜਿਹੜਾ ਅਠੱਤੀ ਰੁਪਈਏ ਕਿਲੋ ਜਿਹੜਾ ਕੇਲਾ ਆ ਪਿਆ ਬਾਈ ਸਾਹਮਣੇ ਇੱਧਰ, ਅਠੱਤੀ ਰੁਪਈਏ ਕਿਲੋ ਜਿਹੜਾ ਕੇਲੇ ਦਾ ਹੋਲਸੇਲ ਦਾ ਬਾਜ਼ਾਰ ਜਿਹੜਾ। ਥੱਲੇ ਨੂੰ ਕਰਦੀ ਕੈਮਰਾ, ਲੈ ਬਾਈ ਅਠੱਤੀ ਰੁਪਈਏ ਕਿਲੋ ਦਾ ਬਾਜ਼ਾਰ ਇਹਦਾ ਹੋ ਗਿਆ ਬਾਈ ਹਨਾ। ਮੌਸਮੀ ਦਾ ਰੇਟ ਬਾਈ ਜਿਹੜਾ ਅੱਗੇ ਨਾਲੋਂ ਜਿਹੜਾ ਥੱਲੇ ਆ ਗਿਆ ਜੀ, ਮੀਂਹ ਕਰਕੇ ਥੋੜੇ ਮੀਂਹ ਮੂੰਹ ਪਈ ਜਾਂਦੇ ਆਸੇ ਪਾਸੇ। ਪਹਿਲਾਂ ਤੇਰਾਂ ਸੌ ਦਾ ਰੇਟ ਸੀ, ਬਾਰਾਂ ਸੌ ਦੀ ਵੀਡੀਓ ਬਣਾਈ ਆ, ਗਿਆਰਾਂ ਸੌ ਦੀ ਬਣਾਈ ਆ, ਇੱਕ ਹਜ਼ਾਰ ਪੰਜਾਹ ਦੀ ਰਹਿ ਗਈ ਆ ਬਾਈ। ਵੀਹ ਕਿਲੋ ਦੀ ਮੌਸਮੀ ਜਿਹੜੀ ਇੱਕ ਹਜ਼ਾਰ ਪੰਜਾਹ ਰੁਪਈਏ ਦੀ ਮੌਸਮੀ ਜਿਹੜੀ ਰਹਿ ਗਈ ਆ ਬਾਈ ਹਨਾ। ਚੌਸਾ ਅੰਬ ਵੇਖ ਲਓ ਬਾਈ, ਚਾਰ ਸੌ ਦੇ ਚਾਰ ਸੌ ਦੇ ਪੰਜ ਕਿਲੋ, ਚਾਰ ਸੌ ਦੇ ਪੰਜ ਕਿਲੋ ਬਾਈ ਜਿਹੜੇ ਆ ਮਿਲ ਜਾਂਦੇ। ਹਾਂਜੀ, ਆ ਆ ਨਾਰ ਵੀ ਵਿਖਾ ਦੇ, ਨਾਰ ਦਾ ਰੇਟ ਜਿਹੜਾ ਬਾਈ ਚੱਲੀ ਜਾਂਦਾ ਜੀ। ਇਹ ਕਿੰਨੇ ਦੀ ਪੇਟੀ ਪਈ ਆ ਸਾਰੀ? ਅਠਾਰਾਂ ਸੌ ਰੁਪਈਏ ਦੀ ਪੇਟੀ ਹੈ ਜਿਹੜੀ ਦਸ ਕਿਲੋ ਦੀ ਮਿਲੀ ਜਾਂਦੀ ਹੈ, ਇੱਕ ਸੌ ਤੇ ਅੱਸੀ ਰੁਪਈਏ ਕਿਲੋ। ਜਿਹੜੇ ਟਮਾਟਰ ਤੁਹਾਨੂੰ ਵੀਡੀਓ 'ਚ ਉਦੋਂ ਦੱਸਿਆ ਸੀ ਰੇਟ ਜਿਹੜਾ ਟੌਪ ਦੇ ਹੈਮਸੌਨ ਟਮਾਟਰ, ਆ ਵੇਖੋ ਇਧਰ ਘੈਂਟ ਕੁਆਲਿਟੀ ਵੇਖੋ, ਲਾਲ ਖਾਕੇ ਐਨ ਗੋਰੀਆਂ ਦੀਆਂ ਗੱਲਾਂ ਆ ਗਿਆ ਨਾ। ਇਹਦਾ ਰੇਟ ਬਾਈ ਜਿਹੜਾ ਪੈਂਤੀ ਰੁਪਈਏ ਦੇ ਨੇੜੇ ਤੇ ਜਿਹੜਾ ਅੱਜ ਚੱਲਿਆ ਬਾਈ। ਲੈ ਬਈ ਜਿਹੜਾ ਨਾਰੀਅਲ ਜਿਹੜੇ ਤੇਰਾਂ ਸੌ ਦੇ ਵੀਹ ਪੀਸ ਮਿਲੀ ਜਾਂਦੇ ਆ, ਨਾਰੀਅਲ ਦਾ ਰੇਟ ਫੇਰ ਟਿਕ ਟਕਾ ਹੋ ਗਿਆ। ਪਹਿਲਾਂ ਵੇਚਦੀ ਨਾ ਇਹ ਚੌਦਾਂ ਸੌ ਚੌਦਾਂ ਸੌ ਵੀ ਵਿਕਦੇ ਰਹੇ ਆ, ਪਰ ਵੇਚਦੀ ਬਾਰਾਂ ਸੌ ਵੀ ਰਹਿ ਗਈ, ਸਾਢੇ ਬਾਰਾਂ ਸੌ, ਤੇਰਾਂ ਸੌ ਰੁਪਈਏ ਦਾ ਬਾਜ਼ਾਰ ਆ, ਯਾਨੀ ਵੀਹ ਪੀਸ ਨਾਰੀਅਲ ਦਾ ਇਹ ਰੇਟ ਜਿਹੜੇ ਫਰੀਦਕੋਟ ਦੀ ਮੰਡੀ ਦੇ ਵਿੱਚ ਬਾਈ ਜਿਹੜੇ ਚੱਲੀ ਜਾਂਦੇ ਆ ਜੀ। ਲੈ ਬਈ ਫਰੀਦਕੋਟ ਮੰਡੀ ਦੇ ਵਿੱਚ ਜਿਹੜੇ ਸੇ ਹੁਣ ਧੜਾ ਧੜਾਉਣ ਲੱਗ ਗਏ, ਜਿਹਨੇ ਪੰਜ ਪੰਜ ਕਿਲੋ ਛੇ ਛੇ ਕਿਲੋ ਇਕੱਠਾ ਘਰ ਵਾਸਤੇ ਲੈ ਜਾਣਾ ਹੁੰਦਾ ਨਾ, ਛੋਟਾ ਪਰਿਵਾਰ ਆ, ਸੇ ਦਾ ਟ੍ਰੈਂਡ ਚੱਲ ਗਿਆ, ਅੰਬ ਖਤਮ ਹੋ ਗਏ ਬਾਈ, ਅੰਬਾਂ ਦਾ ਹੁਣ ਸੀਜ਼ਨ ਗਿਆ ਜਾਨੀ। ਆਜੋ ਕਰਾਂ ਦੀ ਟ੍ਰੈਂਡ ਦੇ ਹਿਸਾਬ ਨਾਲ ਚੱਲਿਆ ਕਰੋ, ਜਿਹੜੀ ਚੀਜ਼ ਟ੍ਰੈਂਡ ਦੇ ਵਿੱਚ ਹੁੰਦੀ ਉਹ ਆਪਾਂ ਨਾਲ ਦੀ ਨਾਲ ਮੰਡੀ ਦੇ ਵਿੱਚ ਵਿਖਾ ਦਈਦੀ ਆ। ਲੈ ਬਈ ਇੱਧਰ ਛੇ ਕਿਲੋ ਜਾਨੀ ਜਿਹੜਾ ਆਹ ਵੇਖ ਲਓ, ਇੱਧਰ ਛੇ ਦਾ ਜਿਹੜਾ ਬਾਜ਼ਾਰ ਬਾਈ, ਛੇ ਕਿਲੋ ਇਹਦੇ ਚ ਵਜਨ ਹੁੰਦਾ ਹੈਗਾ, ਚਾਰ ਚਾਰ ਸੌ ਰੁਪਈਏ ਦੀ ਪੇਟੀ ਜਿਹੜੀ ਫਰੀਦਕੋਟ ਮੰਡੀ ਦੇ ਵਿੱਚ ਮਿਲੀ ਜਾਂਦੀ, ਚਾਰ ਸੌ ਰੁਪਈਏ ਦੀ ਪੇਟੀ ਹਿਸਾਬ ਨਾਲ ਲੈ ਜਾਓ ਬਾਈ ਦਸ ਕਿਲੋ ਹਨਾ। ਤੇ ਦੋ ਹਜ਼ਾਰ ਵਾਲੀ ਪੇਟੀ ਵੀ ਪਈ ਆ, ਚਾਰ ਸੌ ਵਾਲੀ ਪੇਟੀ ਵੀ ਵਿਖਾਈ ਆ, ਦੋ ਹਜ਼ਾਰ ਵਾਲੀ ਪੇਟੀ ਵੀ ਲੈ ਬਾਈ ਦਸ ਕਿਲੋ ਵਜਨ ਆ, ਦੋ ਸੌ ਰੁਪਈਏ ਕਿਲੋ ਵਾਲੀ ਵੀ ਪਈ ਆ, ਤੇ ਜਿਹੜੀ ਬਾਈ ਚਾਰ ਸੌ ਵਾਲੀ ਪੇਟੀ ਵੀ ਪਈ ਆ ਬਾਈ। ਯੂ ਐਸ ਏ ਵਾਲਾ ਸੇਬ ਵੀ ਪਿਆ ਅਠਾਈ ਸੌ ਰੁਪਈਏ ਦੀ ਪੇਟੀ ਦਸ ਕਿਲੋ, ਦੋ ਸੌ ਅੱਸੀ ਰੁਪਈਏ ਕਿਲੋ ਦੀ ਜਿਹੜੀ ਪੇਟੀ, ਉਧਰ ਦੀ ਵਿਖਾ ਕੇ ਨਾ ਦੀ ਕੁਆਲਿਟੀ ਵਿਖਾ, ਫੇਰ ਗੱਲ ਕਰਦੇ ਆ। ਦੋ ਸੌ ਅੱਸੀ ਰੁਪਈਏ ਕਿਲੋ ਵਾਲਾ ਸੇਬ ਵੀ ਜਾਣੀ ਜਿਹੜਾ ਮੰਡੀ ਦੇ ਵਿੱਚ ਪਿਆ ਬਾਈ ਹਨਾ। ਨਾਖ ਚੱਲ ਪਈ ਆ ਬਾਈ, ਨਾਖ ਜਿਹੜੀ ਆਪਣੇ ਚੱਲੀ ਜਾਂਦੀ ਆ ਸਾਢੇ ਸੱਤ ਰੁਪਈਏ ਕਿਲੋ ਨਾਖ, ਬਾਰਾਂ ਕਿਲੋ ਵਜਨ ਆ। ਲਓ ਬਾਈ ਵੇਖਿਓ ਆਪਣਾ ਸਾਢੇ ਸੱਤ ਰੁਪਈਏ ਕਿਲੋ ਦੀ ਜਿਹੜੀ ਨਾਖ, ਲੈ ਬਾਈ ਇੱਧਰ ਆਹ ਵੇਖ ਲਓ ਇੱਧਰ, ਤੇ ਸਾਢੇ ਸੱਤ ਰੁਪਈਏ ਕਿਲੋ ਜਿਹੜੀ ਆਹ ਨਾਖ ਮਿਲੀ ਜਾਂਦੀ ਆ। ਪੰਦਰਾਂ ਵਾਲੀ ਵੀ ਹੈਗੀ ਆ ਨਾਸ਼ਪਾਤੀ ਜਿਹੜੀ ਪਹਿਲਾਂ ਵਿਖਾਈ ਆ ਵੀਡੀਓ ਦੇ ਵਿੱਚ, ਸੱਠ ਸੱਤਰ ਵਾਲੀ ਵੀ ਹੈਗੀ ਆ। ਜਿੰਨਾ ਗੁੜ ਪਾਉਂਗੇ ਉਹਨਾਂ ਮਿੱਠਾ, ਬਾਰਾਂ ਕਿਲੋ ਵਜਨ ਆ ਬਾਈ, ਲੈ ਲਓ ਜੇ ਹਿਸਾਬ ਕਿਤਾਬ ਕੀ ਰੇਟ ਪਈ ਜਾਂਦਾ ਬਾਈ। ਅੰਬ ਦਾ ਟ੍ਰੈਂਡ ਖਤਮ ਹੋ ਗਿਆ, ਅੰਬ ਤਾਂ ਇਹੋ ਜਿਹੇ ਆਈ ਜਾਂਦੇ ਬਾਈ ਹੁਣ, ਜਿਹੜੀ ਚੰਗੀ ਕੁਆਲਿਟੀ ਸਵੇਰੇ ਵਿਕ ਜਾਂਦੀ ਪੰਜ ਕੁ ਵਜੇ ਨਾ, ਇਸ ਕੋਲੇ ਕਾਂਟ ਛਾਂਟ ਰਹਿ ਜਾਂਦੀ ਆ। ਚੌਸਾ ਅੰਬ ਜ਼ਰੂਰ ਵਧੀਆ ਕੁਆਲਿਟੀ ਚੱਲੀ ਜਾਂਦਾ। ਚੌਸਾ ਅੰਬ ਦਾ ਰੇਟ ਜਿਹੜਾ ਬਾਈ ਨੇ ਗਿਣਾਇਆ, ਬਾਈ ਕੀ ਰੇਟ ਗਿਣਾਇਆ ਸੀ ਚੌਸਾ ਅੰਬ? ਸੱਠ ਰੁਪਈਏ। ਲੈ ਬਾਈ ਸੱਠ ਰੁਪਈਏ ਕਿਲੋ ਜਿਹੜਾ ਚੌਸਾ ਅੰਬ ਦਾ ਰੇਟ ਜਿਹੜਾ ਬਾਈ ਚੱਲੀ ਜਾਂਦਾ ਸਾਹਮਣੇ ਵੇਖ ਲਓ ਜੇ। ਤੇ ਇਹ ਬਾਈ ਲਾਸਟ ਆ ਮੈਨੂੰ ਲੱਗਦਾ ਵੀ ਬਾਈ ਹਫ਼ਤੇ ਦੀ ਖੇਡ ਰਹਿ ਗਈ ਭਰਾ, ਇਹ ਹਫ਼ਤੇ ਦੀ ਗੇਮ ਰਹਿ ਗਈ।
ਸੱਠ ਸੱਤ ਰੁਪਏ ਕਿਲੋ ਜਿਹੜਾ ਬਾਈ ਚੌਸਾ। ਬਾਈ ਇਹ ਕਿੰਨਾ ਕੁ ਚਿਰ ਚੱਲੂਗਾ ਵੈਸੇ ਅੰਦਾਜ਼ਾ? ਪੰਜ ਸੱਤ ਦਿਨ ਦੀ ਖੇਡ ਰਹਿ ਗਈ ਹੈ ਬਾਈ। ਤੇ ਵਜਨ ਹੋਊ ਭਰਾ ਬਾਰਾਂ ਤੇਰਾਂ ਪੰਦਰਾਂ ਕਿਲੋ, ਪੰਦਰਾਂ ਕਿਲੋ ਦਾ ਵਜਨ ਜਿਹੜਾ ਬਾਈ ਇਹਦੇ ਚ ਵੇਖ ਲਓ ਜੇ ਚੌਸਾ ਅੰਬ ਨਾ। ਲੈ ਬਈ ਜਿੱਥੇ ਆਪਾਂ ਰੇਟ ਗਿਣਾਇਆ ਬਜਾਜ ਫਰੂਟ ਕੰਪਨੀ ਇੱਧਰ ਹੈ ਨਾ ਅਠਾਨਵੇਂ ਸੱਤ ਸੱਤਰ ਇੱਕੀ ਅੱਠ ਗਿਆਰਾਂ ਤੇ ਰਜਤ ਬਜਾਜ ਅਠਾਨਵੇਂ ਸੱਤ ਪੈਂਹਠ ਛੱਤੀ ਚਾਰ ਪੰਤਾਲੀ ਬਾਈ ਨੰਬਰ ਜਿਹੜਾ ਬਜਾਜ ਫਰੂਟ ਕੰਪਨੀ ਦੇ ਰੇਟ ਗਿਣਾਏ ਆ। ਤੇ ਲੈ ਬਾਈ ਇਹ ਸੀਗੀ ਅੱਜ ਦੀ ਵੀਡੀਓ, ਕੱਲ ਨੂੰ ਨਵੀਂ ਵੀਡੀਓ ਲੈ ਕੇ ਨਵੇਂ ਰੇਟਾਂ ਨਾਲ ਮਿਲਾਂਗੇ ਬਾਈ। ਧੰਨਵਾਦ ਸਾਰਿਆਂ ਦਾ, ਸ਼ੁਕਰੀਆ ਜੀ, ਧੰਨਵਾਦ।